ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ Mera Pind Mere Khet। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਚੌਹਾਨ ਸਾਹਿਬ, ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ ਜੀ।
ਮੈਂ ਕਿਹਾ ਬੜੇ ਚੁੱਪ ਕਰਕੇ ਬੈਠੇ ਆ, ਗੱਲ ਕੀ ਹੈ?
ਨਹੀਂ, ਮੈਂ ਕਿਹਾ ਤੁਸੀਂ ਕਿਸਾਨਾਂ ਵੀ ਨਾਲ ਗੱਲਬਾਤ ਕਰ ਰਹੇ ਹੋ, ਮੈਂ ਕਾਹਨੂੰ ਵਿੱਚ ਬੋਲਣਾ।
ਹਾਂ ਡਾਕਟਰ ਸਾਹਿਬ, ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ।
ਕਿਆ ਬਾਤ ਹੈ, ਕਿਆ ਬਾਤ ਹੈ।
ਹੋਰ ਸੁਣਾਓ?
ਮੈਂ ਵੀ ਵੇਖ ਲਿਆ ਸੀ ਤੁਹਾਨੂੰ ਆਂਦਿਆਂ ਨੂੰ, ਮੈਂ ਕਿਹਾ ਬਹਿ ਗਏ ਆ ਕੇ, ਇਹਨਾਂ ਨਾਲ ਕਰਦੇ ਆ ਪੂਰੀ ਗੱਲਬਾਤ। ਡਾਕਟਰ ਸਾਹਿਬ ਨੂੰ ਨਾਲ ਲੈ ਕੇ ਆਏ ਹੋ ਤੁਸੀਂ।
ਬਿਲਕੁਲ ਜੀ, ਬਿਲਕੁਲ ਨਾਲ
ਮੈਂ ਤੇ ਫਿਰ ਆਪਣਾ ਵਿਹੜੇ ਦੀ ਜਾਣ ਪਛਾਣ ਕਰਾ ਰਿਹਾ ਸੀ, ਤੁਸੀਂ ਹੁਣ ਡਾਕਟਰ ਸਾਹਿਬ ਦੀ ਜਾਣ ਪਛਾਣ ਕਰਾ ਦਿਓ।
ਬਿਲਕੁਲ ਜੀ, ਕਰਾਉਣੀ ਵੀ ਬਣਦੀ ਹਾਂ। ਇਹਨਾਂ ਦੀ ਜਾਣ ਪਛਾਣ ਕਰਾਉਣੇ ਆ ਜੀ।
ਜੀ ਜੀ,
ਇਹ ਨੇ ਡਾਕਟਰ ਜਗਦੀਪਕ ਸਿੰਘ ਗਿੱਲ,
ਵਾਹ ਵਾਹ ਵਾਹ,
ਇਹ ਨੇ ਮੁੱਖ ਸੀਡ ਸਰਟੀਫਿਕੇਸ਼ਨ ਆਫੀਸਰ,
ਅੱਛਾ ਜੀ,
ਚੰਡੀਗੜ੍ਹ ਤੋਂ ਤਸ਼ਰੀਫ ਲੈ ਕੇ ਆਏ ਨੇ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਬਹੁਤ ਵੱਡੇ ਅਫਸਰ ਨੇ ਪੰਜਾਬ ਦੇ।
ਜੀ ਆਇਆਂ ਨੂੰ, ਜੀ ਆਇਆਂ ਨੂੰ ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਸਾਡੇ ਵਿਹੜੇ 'ਚ।
ਮਿਹਰਬਾਨੀ।
ਤੇ ਜੇ ਏਡੇ ਵੱਡੇ ਅਫਸਰ ਆ, ਨਾਲੇ ਇਹਨਾਂ ਦਾ ਜਿਹੜਾ ਕੰਮ ਆ ਨਾ ਉਹ ਬਹੁਤ ਸੋਹਣਾ ਆ, ਜਿਹੜਾ ਤੁਸੀਂ ਦੱਸਿਆ ਹੀ ਆ ਵੀ ਮੁੱਖ ਬੀਜ ਪ੍ਰਜਨਨ ਅਫਸਰ ਆ ਇਹ, ਹੈ ਨਾ।
ਜੀ ਜੀ ਜੀ
ਇਹਨਾਂ ਨਾਲ ਤੇ ਕਰਦੇ ਆ ਗੱਲਬਾਤ। ਤੁਸੀਂ ਬੜੇ ਅੱਜ ਲਿਸ਼ਕਦੇ ਪਏ ਹੋ, ਗੱਲ ਕੀ ਹੈ?
ਉਹ ਮਹਾਰਾਜ ਮੈਨੂੰ ਛੱਡੋ, ਆ ਤੁਸੀਂ ਪਿੰਡ ਦਾ ਹਾਲ ਚਾਲ ਦੱਸੋ, ਬੜਾ ਲਿਸ਼ਕਾਇਆ, ਕੀ ਗੱਲ?
ਪਹਿਲੀ ਗੱਲ ਤੇ ਤੁਹਾਨੂੰ ਕਿਉਂ ਛੱਡੀਏ ਹੈ?
ਬੜੀ ਸਫਾਈ ਹੈ।
ਤੁਸੀਂ ਪੂਰਨੇ ਪਾ ਕੇ ਸਾਨੂੰ ਸਫਾਈ ਕਰਨ ਦਾ ਆਦੇਸ਼ ਦੇ ਕੇ, ਨਿਰਦੇਸ਼ ਦੇ ਕੇ ਵੀ ਪਿੰਡ 'ਚ ਸਫਾਈ ਰੱਖਣੀ ਜ਼ਰੂਰੀ ਆ, ਆਪ ਗਾਇਬ ਹੋ ਜਾਂਦੇ ਆ। ਤੇ ਫਿਰ ਤੁਸੀਂ ਜੋ ਦੱਸਿਆ ਸੀ ਉਹ ਕੰਮ ਕਰਨਾ ਵਾ।
ਉਹ ਫਿਰ
ਸਫਾਈ ਰੱਖਣੀ ਬਹੁਤ ਲਾਜ਼ਮੀ ਆ, ਕਿਉਂਕਿ ਸਵੱਛਤਾ ਮਿਸ਼ਨ ਜਿਹੜਾ ਨਾ ਸਾਡਾ ਇਹ ਹੈ ਹੀ ਇਸ ਕਰਕੇ ਵੀ ਇਹ ਇੱਕ ਦਿਨ ਕਰਕੇ ਛੱਡ ਦਿਓ, ਉਹ ਕੰਮ ਨਹੀਂ ਹੋ ਸਕਦਾ।
ਹੂੰ ਉਹ ਇਹ ਤਾਂ ਰੋਜ਼ ਕਰਨਾ ਪਊਗਾ ਜੀ ਸਾਨੂੰ, ਹਨਾ?
ਜੀ ਜੀ ਜੀ,
ਇਹ ਗਾਹੇ ਬਗਾਹੇ ਕਰਨਾ ਪਊਗਾ। ਉਹ ਨਹੀਂ ਆਪਣੇ ਕਹਾਵਤ ਨਹੀਂ ਆ, ਸਫਾਈ ਜਿੱਥੇ ਸਫਾਈ ਉੱਥੇ ਖੁਦਾਈ, ਹਨਾ?
ਹਾਂ ਬਿਲਕੁਲ ਬਿਲਕੁਲ। ਦੇਖੋ, ਯਾਦ ਰੱਖਣਾ ਚਾਹੀਦਾ, ਔਰ ਖੁਦਾਈ ਆਏਗੀ ਉੱਥੇ ਹੀ ਜਿੱਥੇ ਸਫਾਈ ਹੋਏਗੀ।
ਤੋ ਇਹ ਸਾਨੂੰ ਯਾਦ ਰੱਖਣਾ ਚਾਹੀਦਾ। ਉਹ ਪਤਾ ਕੀ ਹੈ ਮਿੱਠਾ ਸਿੰਘ ਜੀ, ਤੁਸੀਂ ਬਹੁਤ ਵਧੀਆ ਕੀਤਾ। ਅੱਜ ਕੱਲ੍ਹ ਡੇਂਗੂ ਦੀ ਵੀ ਭਰਮਾਰ ਚੱਲਦੀ ਹੈ, ਹਨਾ?
ਚੱਲਦੀ ਚੱਲਦੀ,
ਇਹ ਆਪਾਂ ਜਿਹੜਾ ਪਿੰਡ 'ਚ ਸਾਫ਼ ਸਫਾਈ ਦਾ ਕੰਮ ਸ਼ੁਰੂ ਕੀਤਾ, ਇਹ ਆਪਾਂ ਨੂੰ ਕਾਫੀ ਫਾਇਦਾ ਹੀ ਦਊਗਾ।
ਨਾਲੇ ਗੱਲ ਪਤਾ ਕੀ ਆ, ਕੋਈ ਇੱਕ ਬੰਦਾ ਚਾਹਵੇ ਨਾ ਮੈਂ ਪੂਰੇ ਪਿੰਡ 'ਚ ਸਫਾਈ ਕਰ ਦਿਆਂ, ਨਹੀਂ ਹੋ ਸਕਦੀ।
ਨਹੀਂ ਹੋ ਸਕਦਾ।
ਬਿਲਕੁਲ।
ਇਹ ਸਾਨੂੰ ਆਪਣੀ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਹੈ, ਹੈ ਨਾ, ਵੀ ਰਲ ਕੇ ਹੰਭਲਾ ਮਾਰੀਏ, ਇਹ ਸਫਾਈ ਅਭਿਆਨ ਜਾਂ ਸਫਾਈ ਮਿਸ਼ਨ ਜਿਹੜਾ ਹੈ ਇਹਨੂੰ ਅਸੀਂ ਕਾਮਯਾਬ ਕਰੀਏ।
ਬਿਲਕੁਲ। ਹੂੰ
ਇਹ ਤਾਂ ਹੀ ਹੋ ਸਕਦਾ ਜੇ ਇੱਕ ਦੂਜੇ ਦੀ, ਆਂਦੇ ਹੁੰਦੇ ਨਾ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਕਹਿੰਦੇ ਹੁੰਦੇ ਆ ਨਾ, ਇਹ ਬਰਾਬਰ ਹੁੰਦੀਆਂ ਜੇ।
ਹੂੰ ਹੂੰ ਹਾਂ ਬਿਲਕੁਲ ਬਿਲਕੁਲ।
ਕਰਕੇ ਵਿਖਾਵਾਂ, ਆਹ ਦੇਖੋ, ਆਹ ਮਿਲ ਗਈਆਂ ਤੇ ਬਰਾਬਰ ਹੋ ਗਈਆਂ।
ਬਿਲਕੁਲ।
ਇਹ ਜਦੋਂ ਐ ਮਿਲ ਜਾਂਦਾ ਨਾ ਸਾਰੇ ਕੰਮ, ਇਹ ਉਂਗਲਾਂ ਬਰਾਬਰ ਹੋ ਜਾਂਦੀਆਂ। ਇਹਦਾ ਮਤਲਬ ਇਹ ਵੀ ਰਲ ਮਿਲ ਕੇ ਕੰਮ ਕਰੀਏ ਤੇ ਅਸੀਂ ਇੱਕੋ ਜਿਹੇ ਆ।
ਹਾਂ, ਉਹ ਗੱਲ ਸੁਣੋ, ਉਹ ਸੱਥ 'ਚ ਬੈਠਿਆਂ ਨੂੰ ਵੀ ਸਾਰਿਆਂ ਨੂੰ ਲਾ ਲਿਆ ਕਰੋ।
ਬਿਲਕੁਲ ਠੀਕ।
ਨਹੀਂ, ਉਹਨਾਂ ਨੂੰ ਕਿਹਾ, ਉਹ ਕਹਿੰਦੇ ਇੱਕ ਦਿਨ ਤੁਸੀਂ ਉਧਰੋਂ ਕਰਵਾ ਲਓ, ਇੱਕ ਦਿਨ ਅਸੀਂ ਜਾਵਾਂਗੇ।
ਹਾਂ,
ਉਹ ਕਹਿੰਦੇ ਸਾਰੇ ਸਾਰੇ ਇੱਕ ਦਿਨ ਕੀਤੇ, ਦੂਜੇ ਦਿਨ ਕਿਸੇ ਨੇ ਕੰਮ ਨਹੀਂ ਕਰਨਾ, ਇਹ ਵਾਰੀ ਵਾਰੀ ਵੰਡ ਦਿਓ।
ਅੱਛਾ, ਫੇਰ ਠੀਕ ਆ। ਨਹੀਂ, ਠੀਕ ਕੀਤਾ ਤੁਸੀਂ, ਕਿਉਂਕਿ ਸਾਰਿਆਂ ਦਾ ਹਿੱਸਾ ਪਾਉਣਾ ਇਹਦੇ ਵਿੱਚ ਬਹੁਤ ਜ਼ਰੂਰੀ ਆ, ਹਨਾ?
ਆਹ ਦੇਖੋ ਜੀ, ਹਿੱਸਾ ਪਏਗਾ ਤੇ ਤਾਂ ਹੀ ਆ, ਇਹ ਮਿਲਦਾ ਵੀ ਤਾਂ ਹੀ ਆ ਕੁਝ, ਉਹ ਕੁਦਰਤ ਦਿੰਦੀ ਵੀ ਤਾਂ ਹੀ ਆ ਜੇ ਅਸੀਂ ਆਪਣੇ ਵੱਲੋਂ ਕੁਝ ਹਿੱਸਾ ਪਾਵਾਂਗੇ।
ਹਾਂ।
ਜੇ ਅਸੀਂ ਘਰ ਬੈਠੇ ਰਵਾਂਗੇ ਵੀ ਨਹੀਂ ਭਾਈ ਜੋ ਕੁਦਰਤ ਕਰਦੀ ਚੰਗਾ ਕਰਦੀ।
ਹੂੰ
ਅੱਜ ਕੱਲ੍ਹ ਆ ਜਿਵੇਂ ਪਿਛਲਾ ਮਹੀਨਾ ਲੰਘ ਗਿਆ, ਬਾਛੜਾਂ ਦਾ ਮਹੀਨਾ ਸੀ, ਹੈ ਨਾ, ਹੋਰ ਵੀ ਬਹੁਤ ਕੁਛ ਸੀ।
ਹਾਂ,
ਹੁਣ ਤੇ ਸਾਡੀ ਫਸਲ ਵੀ ਤਿਆਰ ਆ ਸੁੱਖ ਨਾਲ,
ਬਿਲਕੁਲ ਤਿਆਰ ਹੈ, ਬਿਲਕੁਲ ਤਿਆਰ ਹੈ ਜੀ, ਬਿਲਕੁਲ ਤਿਆਰ ਹੈ।
ਹੈ।
ਇੱਕ ਥੋੜਾ ਜਿਹਾ ਨਾ ਉਹ ਪਹੀ ਦੇ ਉੱਤੇ ਜਿਹੜਾ ਰੂੜੀਆਂ ਨੇ, ਉਹ ਵੀ ਥੋੜਾ ਜਿਹਾ ਧਿਆਨ ਜ਼ਰੂਰ ਰੱਖੋ ਸਾਈਡ ਤੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਟੋਏ ਟੋਇਆਂ ਦਾ ਕਹਿ ਤਾ ਵੀ ਇਹ ਹੁਣ ਇਹ ਢੇਰ ਇਦਾਂ ਲਾਣਾ ਨਹੀਂ, ਟੋਏ ਪੁੱਟਨੇ ਆ।
ਹਾਂ ਹਾਂ, ਟੋਏ ਪੱਟ ਕੇ ਵਿੱਚ ਲਾਉਣੀ ਚਾਹੀਦੀ ਆਪਾਂ ਨੂੰ ਸਾਰਿਆਂ ਨੂੰ, ਉਹ ਵੀ ਜ਼ਰੂਰੀ ਆ।
ਹਾਂ, ਉਹ ਵੀ ਜਿਹੜੀ ਸਫਾਈ ਬਹੁਤ ਜ਼ਰੂਰੀ ਆ, ਉਹ ਖਾਦ ਦੀ ਖਾਦ ਤੇ ਸਾਂਭਣ ਦਾ ਸਾਂਭਣ।
ਹਾਂ ਬਿਲਕੁਲ ਬਿਲਕੁਲ ਜੀ।
ਲਓ ਜੀ, ਭਾਅ ਆ ਮੰਡੀਆਂ ਦੇ।
ਪੜ੍ਹ ਦਿਓ ਜੀ ਫਿਰ, ਪੜ੍ਹ ਦਿਓ
ਲਓ ਜੀ, ਆਲੂ ਜਿਹੜਾ ਆ ਜਲੰਧਰ ਵਿਕਿਆ ਸੱਤ ਸੌ ਪੰਜਾਹ ਰੁਪਏ ਕੁਇੰਟਲ, ਲੁਧਿਆਣਾ ਗਿਆਰਾਂ ਸੌ ਪੰਜਾਹ ਰੁਪਏ, ਮਾਨਸਾ ਸੋਲਾਂ ਸੌ ਰੁਪਏ, ਖੰਨਾ ਪੰਦਰਾਂ ਸੌ ਰੁਪਏ, ਫਿਰੋਜ਼ਪੁਰ ਬਾਈ ਸੌ ਪੰਜਾਹ ਰੁਪਏ ਤੇ ਬਰਨਾਲਾ ਸੋਲਾਂ ਸੌ ਰੁਪਏ।
ਜੀ। ਅੱਛਾ ਜੀ।
ਪਿਆਜ਼ ਜਲੰਧਰ ਚਾਰ ਸੌ ਰੁਪਏ, ਲੁਧਿਆਣਾ ਛੱਤੀ ਸੌ ਰੁਪਏ, ਮਾਨਸਾ ਪੰਤਾਲੀ ਸੌ ਰੁਪਏ, ਖੰਨਾ ਤਰਤਾਲੀ ਸੌ ਪੰਜਾਹ ਰੁਪਏ, ਫਿਰੋਜ਼ਪੁਰ ਇਕਤਾਲੀ ਸੌ ਪੰਜਾਹ ਰੁਪਏ ਤੇ ਬਰਨਾਲਾ ਪੈਂਤੀ ਸੌ ਰੁਪਏ। ਟਮਾਟਰ ਅੱਜ ਵਿਕਿਆ ਜੀ ਜਲੰਧਰ ਦੋ ਹਜ਼ਾਰ ਰੁਪਏ ਕੁਇੰਟਲ, ਲੁਧਿਆਣਾ ਛੱਬੀ ਸੌ ਪੰਜਾਹ, ਮਾਨਸਾ ਪੈਂਤੀ ਸੌ ਰੁਪਏ, ਖੰਨਾ ਪੱਚੀ ਸੌ ਰੁਪਏ, ਫਿਰੋਜ਼ਪੁਰ ਪੰਤਾਲੀ ਸੌ ਰੁਪਏ, ਬਰਨਾਲਾ ਚਾਰ ਹਜ਼ਾਰ ਰੁਪਏ ਕੁਇੰਟਲ। ਬੈਂਗਣ ਦਾ ਭਾਅ ਅੱਜ ਰਿਹਾ ਜੀ ਜਲੰਧਰ ਛੇ ਸੌ ਰੁਪਏ, ਲੁਧਿਆਣਾ ਗਿਆਰਾਂ ਸੌ ਰੁਪਏ, ਮਾਨਸਾ ਪੱਚੀ ਸੌ ਰੁਪਏ ਕੁਇੰਟਲ, ਖੰਨਾ ਅਠਾਰਾਂ ਸੌ ਰੁਪਏ, ਫਿਰੋਜ਼ਪੁਰ ਸਤਾਈ ਸੌ ਤੇ ਪੰਜਾਹ ਰੁਪਏ ਤੇ ਬਰਨਾਲਾ ਪੰਦਰਾਂ ਸੌ ਰੁਪਏ ਜੀ।
ਜੀ।
ਘੀਆ ਜਲੰਧਰ ਵਿਆ ਛੇ ਸੌ ਰੁਪਏ ਕੁਇੰਟਲ, ਲੁਧਿਆਣਾ ਇੱਕ ਹਜ਼ਾਰ ਰੁਪਏ, ਮਾਨਸਾ ਭਾਅ ਮਿਲਿਆ ਚੌਦਾਂ ਸੌ ਰੁਪਏ ਘੀਏ ਦਾ, ਖੰਨਾ ਵਿਕਿਆ ਬਾਰਾਂ ਸੌ ਰੁਪਏ ਕੁਇੰਟਲ, ਫਿਰੋਜ਼ਪੁਰ ਸਤਾਈ ਸੌ ਤੇ ਪੰਜਾਹ ਰੁਪਏ ਤੇ ਬਰਨਾਲਾ ਪੰਦਰਾਂ ਸੌ ਰੁਪਏ ਕੁਇੰਟਲ।
ਅੱਛਾ ਜੀ।
ਇਹ ਮੰਡੀਆਂ ਦੇ ਭਾਅ ਆਪਾਂ ਦਿੱਤੇ ਸੁਣਾ।
ਬਿਲਕੁਲ ਜੀ।
ਹੁਣ ਡਾਕਟਰ ਸਾਹਿਬ ਦੇ ਵੱਲ ਜਾਈਏ ਆ, ਹੈਂ, ਡਾਕਟਰ ਸਾਹਿਬ ਨਾਲ ਪੂਰੀ ਗੱਲਬਾਤ ਕਰਨੀ ਆ, ਕਿਉਂਕਿ ਪਤਾ ਕੀ ਆ, ਡਾਕਟਰ ਸਾਹਿਬ ਜਿੱਥੋਂ ਆਏ ਆ ਜਾਂ ਜਿਹੜੀ ਗੱਲਬਾਤ ਅੱਜ ਇਹਨਾਂ ਨਾਲ ਅਸੀਂ ਕਰਨੀ ਆ ਨਾ, ਇਹ ਚੀਜ਼ ਤੋਂ ਬਿਨਾਂ ਸਾਡੀ ਖੇਤੀਬਾੜੀ ਸੰਭਵ ਹੈ ਹੀ ਨਹੀਂ।
ਹਾਂ ਬਿਲਕੁਲ, ਆਓ ਜੀ ਆਓ, ਲਾਹਾ ਲਈਏ ਨਾ ਤੋਂ ਅੱਜ ਪੂਰਾ। ਹੈ ਹੀ ਨਹੀਂ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਇਹਨਾਂ ਨਾਲ ਗੱਲਬਾਤ ਕਰਦੇ ਆ ਬਈ ਨੌਜਵਾਨ ਕਿਸਾਨਾਂ ਲਈ ਸਵੈ ਰੋਜ਼ਗਾਰ ਦਾ ਸਾਧਨ ਪ੍ਰਮਾਣਿਤ ਬੀਜ ਉਤਪਾਦਨ।
ਅੱਛਾ ਜੀ, ਬਹੁਤ ਵਧੀਆ।
ਇਸ ਕਿੱਤੇ ਵੱਲ ਜੇ ਅਸੀਂ ਆਵਾਂਗੇ ਤੇ ਇਹ ਦੇਖੋ ਫਿਰ ਤੁਸੀਂ ਪੌਂ ਬਾਰਾਂ ਸਾਡੀਆਂ ਹੋਣਗੀਆਂ।
ਹੂੰ, ਬਿਲਕੁਲ ਹੋਣਗੀਆਂ ਜੀ।
ਠੀਕ ਹੈ।
ਹੂੰ
ਤੇ ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਵੀ ਸਵਾਲ ਪੁੱਛਣਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ ਤੇ ਡਾਕਟਰ ਗਿੱਲ ਜੀ ਬੈਠੇ ਨੇ, ਤੁਹਾਡੇ ਸਵਾਲ ਦਾ ਜਵਾਬ ਦੇਣਗੇ।
ਜੀ।
ਡਾਕਟਰ ਸਾਹਿਬ ਜੀ, ਇਸ ਤੋਂ ਪਹਿਲਾਂ ਵੀ ਅਸੀਂ ਸਾਰੀ ਲਗਾਤਾਰ ਗੱਲਬਾਤ ਕਰੀਏ ਅੱਜ ਦੇ ਵਿਸ਼ੇ ਤੇ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹੋ ਹੀ ਦੱਸ ਛੱਡੋ ਵੀ ਇਹ ਸਰਟੀਫਾਈਡ ਜਾਂ ਪ੍ਰਮਾਣਿਤ ਬੀਜ ਇਹ ਹੁੰਦਾ ਕੀ ਆ, ਇਹਨੂੰ ਮਤਲਬ ਕੀ ਕਹਿੰਦੇ ਕੀ ਆ, ਕਿਵੇਂ ਅਸੀਂ ਇਹਦੀ ਜਿਹੜੀ ਆ ਪਰਿਭਾਸ਼ਾ ਲਿਆਵਾਂਗੇ?
ਜੀ।
ਮਿੱਠਾ ਸਿੰਘ ਜੀ, ਜਿਹੜਾ ਫਸਲ ਦਾ ਬੀਜ ਹੁੰਦਾ ਉਹਦਾ ਬਹੁਤ ਵੱਡਾ ਰੋਲ ਹੁੰਦਾ ਹੈ ਫਸਲ ਦੇ ਤਿਆਰ ਹੋਣ 'ਚ, ਪੱਕਣ 'ਚ। ਜੇ ਕਿਸੇ ਚੀਜ਼ ਦਾ ਬੀਜ ਠੀਕ ਨਹੀਂ ਤੇ ਉਹ ਜਿੰਨੀ ਮਰਜ਼ੀ ਅਸੀਂ ਉੱਤੇ ਮਿਹਨਤ ਕਰ ਲਈਏ, ਦਵਾਈ ਦਾ ਖਾਦ ਪਾ ਲਈਏ, ਤੇ ਉਹਦਾ ਵਧੀਆ ਝਾੜ ਆਪਾਂ ਨੂੰ ਨਹੀਂ ਮਿਲ ਸਕਦਾ। ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਭਾਰਤ ਸਰਕਾਰ ਵੱਲੋਂ ਵੱਖ-ਵੱਖ ਸਟੇਟਾਂ ਵਿੱਚ ਸੀਡ ਸਰਟੀਫਿਕੇਸ਼ਨ ਅਥਾਰਟੀਆਂ ਬਣਾਈਆਂ ਗਈਆਂ। ਇਹ ਜਿਹੜੀ ਪੰਜਾਬ ਦੀ ਸੀਡ ਸਰਟੀਫਿਕੇਸ਼ਨ ਅਥਾਰਟੀ ਹੈ, ਉਹਦੇ ਵਿੱਚ ਅਸੀਂ ਕੀ ਕਰਦੇ ਹਾਂ, ਭਾਰਤ ਸਰਕਾਰ ਵੱਲੋਂ ਇਲਾਕੇ ਦੇ ਹਿਸਾਬ ਨਾਲ ਕਿਸਮਾਂ ਨੋਟੀਫਾਈ ਕੀਤੀਆਂ ਜਾਂਦੀਆਂ ਨੇ ਵੀ ਇਸ ਇਲਾਕੇ ਦੇ ਵਿੱਚ ਕਿਹੜੀ ਕਿਸਮ ਵਧੀਆ ਚੱਲੂਗੀ ਜਾਂ ਉਹਦੇ ਨਾਲ ਲਾਹੇਵੰਦ ਹੈ, ਚੰਗਾ ਝਾੜ ਹੈ।
ਹੂੰ
ਉਹ ਜਿਹੜੀਆਂ ਸਾਡੇ ਇਲਾਕੇ ਦੇ ਅਨੁਸਾਰ ਕਿਸਮਾਂ ਹੁੰਦੀਆਂ ਨੇ, ਉਹਨਾਂ ਨੂੰ ਸੰਸਥਾ ਦਾ ਜਿਹੜਾ ਟੈਕਨੀਕਲ ਸਟਾਫ ਹੈ ਉਹਨਾਂ ਦੀ ਦੇਖ ਰੇਖ 'ਚ ਅਸੀਂ ਕਿਸਾਨਾਂ ਕੋਲ ਤਿਆਰ ਕਰਵਾਉਂਦੇ।
ਹੂੰ
ਉਹ ਜਿਹੜਾ ਬੀਜ ਤਿਆਰ ਹੁੰਦਾ ਹੈ ਉਹਦੀ ਗੁਣਵੱਤਾ ਵਧੀਆ ਹੁੰਦੀ ਹੈ, ਉਹਦੀ ਪ੍ਰੋਜਨੀ ਪਤਾ ਹੁੰਦੀ ਹੈ ਵੀ ਪਿੱਛੋਂ ਕਿਹੜੇ ਕਰੈਕਟਰ ਦਾ ਆਇਆ ਜਾਂ ਕੀ ਇਹਦੇ ਵਿੱਚ ਹੈ, ਉਹਦੇ ਅਨੁਸਾਰ ਉਹ ਬੀਜ ਤਿਆਰ ਹੁੰਦਾ ਤੇ ਉਹ ਵਧੀਆ ਬੀਜ ਵਧੀਆ ਝਾੜ ਦਿੰਦਾ।
ਇਹਨੂੰ ਅਸੀਂ ਪ੍ਰਮਾਣਿਤ ਬੀਜ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਬਹੁਤ
ਪ੍ਰਮਾਣਿਤ ਬੀਜ ਕਹਿੰਦੇ।
ਜੀ ਜੀ ਹਾਂਜੀ,
ਵਧੀਆ ਗੱਲ ਦੱਸੀ ਹੈ ਜੀ ਇਹਨਾਂ ਨੇ। ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ ਵੀ ਇਹ ਪ੍ਰਮਾਣਿਕਤਾ ਦੇ ਫਾਇਦੇ ਕੀ ਨੇ? ਆਪਾਂ ਜੇ ਮੋਟੇ ਸ਼ਬਦਾਂ 'ਚ ਦੇਖੀਏ ਤਾਂ ਇਹਦੇ ਕਿਸਾਨ ਵੀਰ ਨੂੰ ਕੀ ਫਾਇਦੇ ਨੇ?
ਇਹਦੇ ਚੌਹਾਨ ਸਾਹਿਬ ਸਭ ਤੋਂ ਵੱਧ ਤਾਂ ਫਾਇਦਾ ਇਹਦਾ ਇਹ ਹੈ ਵੀ ਇਹਦਾ ਚੰਗਾ ਝਾੜ ਹੁੰਦਾ, ਇਹਦੇ ਵਿੱਚ ਬਿਮਾਰੀ ਵਾਲਾ ਬੀਜ ਨਹੀਂ ਹੁੰਦਾ।
ਹੂੰ ਹੂੰ
ਜਿਹੜੇ ਨਦੀਨ ਹੁੰਦੇ ਨੇ, ਨਦੀਨਾਂ ਦੇ ਬੀਜ ਕਈ ਵਾਰੀ ਫਸਲ ਦੇ ਵਿੱਚ ਹੁੰਦੇ ਨੇ, ਉਹ ਸਾਰਾ ਕੁਝ ਅਸੀਂ ਕੱਢਿਆ ਹੁੰਦਾ, ਸਾਡੇ ਸਟਾਫ ਨੇ ਦੇਖ ਕੇ ਉਹਨੂੰ ਸਾਫ਼ ਕਰਾਇਆ ਹੁੰਦਾ, ਪ੍ਰੋਸੈਸਿੰਗ ਇਹਦੀ ਕਰਾਈ ਹੁੰਦੀ ਹੈ, ਇਕਸਾਰਤਾ ਹੁੰਦੀ ਹੈ।
ਹੂੰ
ਫਸਲ ਜਦੋਂ ਬਣਦੀ ਹੈ, ਤਿਆਰ ਹੁੰਦੀ, ਉਹ ਵੀ ਇੱਕ ਬਰਾਬਰ ਹੁੰਦੀ ਹੈ ਤੇ ਪੱਕਦੀ ਕਰਦੀ ਵੀ ਇੱਕ ਬਰਾਬਰ ਹੀ।
ਜੀ,
ਇਹਦੇ ਇਹ ਮੇਨ ਜ਼ਿਆਦਾ ਫਾਇਦੇ ਨੇ, ਚੰਗਾ ਝਾੜ ਦਿੰਦੀ।
ਬਿਲਕੁਲ ਬਿਲਕੁਲ ਮਿੱਠਾ ਸਿੰਘ ਜੀ, ਬਹੁਤ ਵਧੀਆ ਗੱਲ ਦੱਸੀ ਇਹਨਾਂ ਨੇ, ਹਨਾ?
ਕਿਆ ਬਾਤ ਆ, ਕਿਆ ਬਾਤ ਆ। ਦੇਖੋ, ਗੱਲ ਇਹ ਆ ਵੀ ਜਿਵੇਂ ਇਹ ਸਾਰੀ ਗੱਲਬਾਤ ਦੱਸਦੇ ਪਏ ਆ ਵੀ ਪ੍ਰਮਾਣਿਤ ਬੀਜ ਉਤਪਾਦਨ ਜੇ ਸਾਡੇ ਨੌਜਵਾਨ ਜਿਹੜੇ ਕਿਸਾਨ ਆ ਇਹ ਕਰਨਾ ਸ਼ੁਰੂ ਕਰਨ ਤੇ ਉਹ ਫਾਇਦੇ ਤੇ ਫਿਰ ਹੈ ਹੀ ਆ ਨਾ ਸਾਰੇ, ਹੈ ਨਾ?
ਹਾਂ, ਬੜੇ ਫਾਇਦੇ ਆ ਜੀ। ਹਾਂ ਹਾਂ, ਬਿਲਕੁਲ ਬਿਲਕੁਲ।
ਆਮ ਕੇ ਆਮ ਤੇ ਗੁਠਲੀਓਂ ਕੇ ਦਾਮ।
ਹਾਂ,
ਡਾਕਟਰ ਸਾਹਿਬ, ਇਹ ਜਿਵੇਂ ਤੁਸੀਂ ਕੁਝ ਫਾਇਦੇ ਦੱਸੇ ਨੇ, ਹੋਰ ਅਸੀਂ ਜੇ ਆਮ ਭਾਸ਼ਾ 'ਚ ਇਹਦੀ ਗੱਲ ਕਰੀਏ ਵੀ ਸਾਡੇ ਜਿਹੜੇ ਜ਼ਿਮੀਂਦਾਰ ਨੇ, ਕਿਸਾਨ ਆ, ਉਹਨਾਂ ਲਈ ਇਹ ਕਿਵੇਂ ਲਾਹੇਵੰਦ ਆ, ਤੇ ਜੇ ਕਿਸੇ ਨੇ ਸ਼ੁਰੂ ਕਰਨਾ, ਮੰਨ ਲਓ ਮੈਂ ਜਾਂ ਮੇਰੇ ਕਾਕੇ ਨੇ ਜਾਂ ਭਤੀਜੇ ਨੇ ਸ਼ੁਰੂ ਕਰਨਾ ਹੋਵੇ, ਇਹ ਕਿਵੇਂ ਸ਼ੁਰੂ ਕਰ ਸਕਦੇ?
ਹੂੰ
ਮਿੱਠਾ ਸਿੰਘ ਜੀ, ਇਹ ਬੜਾ ਵਧੀਆ ਸਵਾਲ ਤੁਸੀਂ ਕੀਤਾ ਹੈ। ਲਾਹੇਵੰਦ ਇਸ ਤਰ੍ਹਾਂ ਹੈ ਵੀ ਜਿਵੇਂ ਤੁਸੀਂ ਅੱਜ ਕੱਲ੍ਹ ਦੇ ਹਾਲਾਤ ਦੇਖਦੇ ਹੋ ਵੀ ਬੱਚੇ ਆਪਣੇ ਬਾਹਰ ਬਹੁਤ ਚਲੇ ਜਾ ਰਹੇ ਨੇ, ਬੱਚੇ ਨਵੇਂ ਬੱਚਿਆਂ ਦਾ ਰੁਝਾਨ ਖੇਤੀ ਵੱਲ ਘਟਦਾ ਜਾ ਰਿਹਾ, ਬਟ ਇਹ ਵੀ ਉਹ ਉਤਪਾਦਨ ਵਾਲੀ ਚੀਜ਼ ਹੈ, ਜਿਸ ਤਰ੍ਹਾਂ ਖੇਤਾਂ ਵਿੱਚ ਉਹ ਆਮ ਖੇਤੀ ਕਰਦੇ ਨੇ ਉੱਦਾਂ ਹੀ ਇਹ ਖੇਤੀ ਕੀਤੀ ਜਾ ਸਕਦੀ ਹੈ, ਪਰ ਤਕਨੀਕੀ ਮਾਹਰਾਂ ਦੇ ਨਾਲ ਕੀਤੀ ਜਾ ਸਕਦੀ, ਦੇਖ ਰੇਖ 'ਚ ਕੀਤੀ ਜਾ ਸਕਦੀ।
ਹਾਂ, ਦੇਖ ਰੇਖ 'ਚ। ਹਾਂ,
ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਉਹ ਸਾਰੀ ਉਮਰ ਜਿਹੜੀ ਕੰਮ ਕਰਦੇ ਆਏ ਨੇ ਉਹੀ ਕੰਮ ਕਰਦੇ ਨੇ, ਉਹ ਪਿੱਤਾ ਪੁਰਖੀ ਕਿੱਤਾ, ਤੇ ਉਹਦੇ ਵਿੱਚ ਉਹਨਾਂ ਨੂੰ ਜਿਹੜਾ ਮੁਨਾਫਾ ਉਹ ਕਈ ਗੁਣਾ ਵੱਧ ਜਾਂਦਾ।
ਪਿਤਾ ਪੁਰਖੀ ਕਿੱਤਾ ਹੈ ਜੀ। ਹਾਂ,
ਅੱਛਾ, ਕਿੱਥੇ ਉਹਨਾਂ ਨੇ ਬਾਹਰ ਜਾ ਕੇ ਆਪ ਨੌਕਰੀਆਂ ਕਰਨੀਆਂ, ਕਿੱਥੇ ਇੱਥੇ ਉਹਨਾਂ ਨੇ ਪੈਦਾ ਕਰਕੇ ਲੋਕਾਂ ਨੂੰ ਨਾਲ ਨੌਕਰੀਆਂ ਦੇਣੀਆਂ ਨੇ, ਇਲਾਕੇ ਦੇ ਬੱਚਿਆਂ ਨੂੰ, ਹੋਰਾਂ ਨੂੰ, ਕੋਈ ਨਦੀਨ ਕਢਾਉਣ 'ਚ, ਕਿਸੇ ਹੋਰ ਕੰਮ ਦੇ ਵਿੱਚ। ਸੋ ਇਸ ਤਰ੍ਹਾਂ ਇਹਦਾ ਨਾਲ ਉਹਨਾਂ ਦਾ ਇੱਕ ਕਿੱਤਾ ਵੀ ਜੁੜਿਆ ਰਹਿੰਦਾ, ਪਿਤਾ ਪੁਰਖੀ ਕਿੱਤਾ ਵੀ ਜੁੜਿਆ ਰਹਿੰਦਾ ਤੇ ਨਾਲ ਮੁਨਾਫਾ ਵੀ ਹੋਈ ਜਾਂਦਾ।
ਕਿਆ ਬਾਤ ਹੈ, ਕਿਆ ਬਾਤ।
ਦੇਖੋ ਜੀ, ਆਹ ਤਾਂ ਬਹੁਤ ਵਧੀਆ ਗੱਲ ਹੈ ਹਨਾ, ਨਾਲੇ ਖੇਤਾਂ ਦੇ ਖੇਤਾਂ 'ਚ ਰਹਿਣਗੇ, ਉਹੀ ਖੇਤੀ ਹੈ ਪਰ ਥੋੜ੍ਹਾ ਜਿਹਾ ਫਰਕ ਹੈ ਹਨਾ।
ਹਾਂ ਹਾਂ,
ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ ਵੀ ਕਿਸੇ ਵੀ ਕਿਸਾਨ ਵੀਰ ਨੇ ਇਸ ਕਿੱਤੇ ਧੰਦੇ ਵੱਲ ਨੂੰ ਆਉਣਾ, ਇਹ ਕਿੱਤਾ ਧੰਦਾ ਹੀ ਮੈਂ ਤਾਂ ਇਹਨੂੰ ਮੰਨਦਾ ਜੀ, ਕਿਉਂਕਿ ਸੀਡ ਸਰਟੀਫਿਕੇਸ਼ਨ ਅਥਾਰਟੀ ਨੇ ਜਦੋਂ ਸਾਨੂੰ ਇਹ ਕੰਮ ਹੀ ਸ਼ੁਰੂ ਕਰਾਤਾ ਤੇ ਕਿੱਤਾ ਧੰਦੇ ਸਾਡੇ ਪੈਸੇ ਵੀ ਵੱਧ ਆਉਣੇ ਆ ਸਾਡੀ ਜੇਬ 'ਚ ਹਨਾ।
ਪੂਰੇ ਦੇਖੋ ਜੀ ਕਿੱਥੇ ਕਿੱਥੇ ਬੀਜ ਦੀ ਤੇ ਲੋੜ ਪੈਂਦੀ ਆ,
ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਜਦੋਂ ਇਹਨੂੰ ਫਿਰ ਕੋਈ ਕੰਮ ਸ਼ੁਰੂ ਕਰਨਾ ਤਾਂ ਕੀ ਕੀ ਚਾਹੀਦਾ ਸਾਡੇ ਕਿਸੇ ਕਿਸਾਨ ਵੀਰ ਨੂੰ, ਨੌਜਵਾਨ ਨੂੰ ਕੀ ਕੀ ਚਾਹੀਦਾ ਉਹ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹਦੇ ਲਈ ਜ਼ਰੂਰੀ ਗੱਲ ਇਹ ਹੈ ਵੀ ਬੀਜ ਜਦੋਂ ਆਪਾਂ ਤਿਆਰ ਕਰਨਾ ਹੈ, ਬੀਜ ਤਿਆਰ ਕਰਨ ਲਈ ਬੀਜ ਤੋਂ ਹੀ ਬੀਜ ਤਿਆਰ ਹੋ ਸਕਦਾ, ਘਰੇ ਪਈ ਜਿਣਸ ਤੋਂ ਬੀਜ ਨਹੀਂ ਬਣ ਸਕਦਾ,
ਹਾਂ ਬਿਲਕੁਲ, ਤੁਹਾਡੀ ਗੱਲ ਠੀਕ ਹੈ ਜੀ।
ਬੀਜ ਤੋਂ ਜਿਨਸ ਬਣ ਸਕਦੀ ਆ, ਜਿਨਸ ਤੋਂ ਬੀਜ ਨਹੀਂ ਬਣ ਸਕਦੀ।
ਹਾਂ
ਨਹੀਂ ਬਣ ਸਕਦਾ। ਸੋ ਉਹਦੇ ਲਈ ਕੀ ਹੁੰਦਾ, ਨਿਰਧਾਰਤ ਕੇਂਦਰਾਂ ਤੋਂ, ਯੂਨੀਵਰਸਿਟੀਆਂ ਤੋਂ ਅਸੀਂ ਸਰਟੀਫਾਈਡ ਜਾਂ ਫਾਊਂਡੇਸ਼ਨ ਕਿਸਮ ਦਾ ਜਾਂ ਬਰੀਡਰ ਕਿਸਮ ਦਾ ਬੀਜ ਲੈਂਦੇ ਹਾਂ।
ਜੀ ਜੀ।
ਜਦੋਂ ਉਹ ਬੀਜ ਲੈਂਦੇ ਹਾਂ ਜੀ, ਉਹਦਾ ਅਸੀਂ ਨਾਲ ਬਿੱਲ ਲੈਂਦੇ ਹਾਂ, ਉਹਦੇ ਨਾਲ ਸੀਡ ਸਰਟੀਫਿਕੇਸ਼ਨ ਦੇ ਟੈਗ ਲੱਗੇ ਹੁੰਦੇ ਨੇ ਹਰ ਬੈਗ ਦੇ ਨਾਲ, ਹਰ ਥੈਲੇ ਦੇ ਨਾਲ ਜਿਹੜਾ ਉਹ ਆਉਂਦਾ।
ਹਾਂ ਹਾਂ
ਉਹ ਚੀਜ਼ਾਂ ਅਸੀਂ ਸੰਭਾਲ ਕੇ ਰੱਖ ਲੈਂਦੇ ਜਦੋਂ ਅਸੀਂ ਬੀਜ ਦੀ ਬਿਜਾਈ ਕਰਦੇ ਹਾਂ।
ਹਾਂ
ਬਿਜਾਈ ਕਰਨ ਤੋਂ ਬਾਅਦ ਇੱਕ ਸੀਡ ਸਰਟੀਫਿਕੇਸ਼ਨ ਦਾ, ਸੀਡ ਟ੍ਰੇਸੇਬਿਲਟੀ ਦਾ ਸਾਥੀ ਪੋਰਟਲ ਹੈ,
ਹੂੰ
ਹਾਂ ਹਾਂ
ਅਸੀਂ ਉਹਦੇ ਤੇ ਆਪਣੇ ਆਪ ਨੂੰ ਨਾਮਜ਼ਦ ਕਰਾਉਂਦੇ ਹਾਂ, ਰਜਿਸਟਰ ਕਰਾਉਂਦੇ ਹਾਂ ਵੀ ਆਹ ਅਸੀਂ ਖੇਤ 'ਚ ਆਹ ਬੀਜ ਆਹ ਫਲਾਣੀ ਸੱਥ 'ਚ ਫਲਾਣੇ ਪਿੰਡ 'ਚ ਇੱਥੇ ਲਾਇਆ।
ਹੂੰ
ਹਾਂ ਹਾਂ।
ਹੂੰ
ਉਹ ਸਾਡੇ ਮਾਹਰ ਜਾ ਕੇ, ਤਕਨੀਕੀ ਮਾਹਰ ਜਾ ਕੇ ਉੱਥੇ ਨਿਰੀਖਣ ਕਰਕੇ ਆਉਂਦੇ ਨੇ ਵੀ ਹਾਂ ਇਹ ਲੱਗਾ, ਉਹਦੇ ਟੈਗ ਸੱਚੇ ਨੇ। ਉਹ ਜਦੋਂ ਟੈਗ ਸਾਡੇ ਕੋਲ ਆ ਜਾਂਦੇ, ਫਿਰ ਅਸੀਂ ਜਿੱਥੋਂ ਜਿੱਥੋਂ ਉਹਨੇ ਲਿਆ ਹੁੰਦਾ, ਜੇ ਹਰਿਆਣੇ ਚੋਂ ਲਿਆਂਦਾ, ਦਿੱਲੀ ਤੋਂ ਲਿਆਂਦਾ, ਉਹਨੂੰ ਵੈਰੀਫਾਈ ਕਰਨ ਲਈ ਅਸੀਂ ਉੱਥੇ ਪੱਤਰ ਭੇਜ ਕੇ ਵੈਰੀਫਾਈ ਵੀ ਕਰਦੇ
ਜੀ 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 ਜੀ।
ਅੱਛਾ,
ਤੇ ਨਾਲ ਫਿਰ ਉਹਨੂੰ ਖੇਤੀਬਾੜੀ ਵਿਭਾਗ ਤੋਂ ਇੱਕ ਲਾਇਸੈਂਸ ਵੀ ਲੈਣਾ ਪੈਂਦਾ।
ਹੂੰ
ਆ ਇਹ ਇਹ ਮੈਂ ਤੁਹਾਨੂੰ ਲੱਗਾ ਹੀ ਪੁੱਛਣ ਵੀ ਜਦੋਂ ਤੁਸੀਂ ਕਹਿੰਦੇ ਹੋ ਵੀ ਆਹ ਕਰਨਾ ਪੈਂਦਾ, ਕੰਮ ਕਰਨਾ ਪੈਂਦੇ, ਫੇਰ ਤੇ ਤੋਂ ਕੋਈ ਨਾ ਕੋਈ ਚੀਜ਼ ਲਾਇਸੈਂਸ ਵੀ ਲੈਣਾ ਪੈਂਦਾ ਹੋਊਗਾ।
ਬਿਲਕੁਲ ਜੀ, ਬਿਲਕੁਲ।
ਲਾਇਸੈਂਸ ਤੋਂ ਬਿਨਾਂ ਤੇ ਅਸੀਂ ਵੇਚ ਹੀ ਨਹੀਂ ਸਕਦੇ।
ਹਾਂ।
ਇਹ ਜਿਹੜਾ ਲਾਇਸੈਂਸ ਹੈ, ਇਹ ਲੈਣ ਵਾਸਤੇ ਸਾਨੂੰ ਕੀ ਕੀ ਕਰਨਾ ਪਏਗਾ?
ਇਹਦੇ ਵਿੱਚ ਜੀ ਖੇਤੀਬਾੜੀ ਵਿਭਾਗ ਨੇ ਇਹ ਚੀਜ਼ ਬੜੀ ਕਿਸਾਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਸਾਨ ਕਰ ਦਿੱਤੀ ਹੈ, ਆਨਲਾਈਨ ਕਰ ਦਿੱਤੀ ਹੈ।
ਅੱਛਾ ਅੱਛਾ ਜੀ।
ਈ ਐਗਰੀ ਪੰਜਾਬ ਸਰਵਿਸਿਜ਼ ਨਾਂ ਦੀ ਇੱਕ ਵੈਬਸਾਈਟ ਕ੍ਰੀਏਟ ਕੀਤੀ ਗਈ ਹੈ।
ਹਾਂ।
ਉਹਦੇ ਤੇ ਤੁਸੀਂ ਆਪਣੀ ਈਮੇਲ ਤੇ ਮੋਬਾਈਲ ਨੰਬਰ ਪਾ ਕੇ ਆਪਣੇ ਆਪ ਨੂੰ ਰਜਿਸਟਰ ਕਰ ਲੈਂਦੇ ਹੋ।
ਅੱਛਾ
ਜਿਹੜੀ ਜਿਹੜੀ ਉਹ ਸੂਚਨਾ ਮੰਗੀ ਜਾਂਦੇ ਨੇ ਉਹ ਤੁਸੀਂ ਦੇਈ ਜਾਂਦੇ ਤੇ ਗੂਗਲ ਦੀ ਲੋਕੇਸ਼ਨ ਦੇ ਦਿੰਦੇ ਹੋ, ਗੋਦਾਮ ਕਿੱਥੇ ਹੈ ਉਹ ਦੇ ਦਿੰਦੇ ਹੋ, ਕਿੱਥੋਂ ਵੇਚਣਾ ਹੈ, ਕੀ ਕਰਨਾ ਹੈ, ਉਹ ਸਾਰੀ ਸੂਚਨਾ ਉਸ 'ਚ ਭਰ ਦਿੰਦੇ ਹੋ।
ਹੂੰ
ਉਸ ਤੋਂ ਬਾਅਦ ਖੇਤੀਬਾੜੀ ਦੇ ਮਾਹਰ ਆਉਂਦੇ ਨੇ, ਉਹਨੂੰ ਵੈਰੀਫਾਈ ਕਰਦੇ ਨੇ ਤੇ ਤੁਹਾਨੂੰ ਫੀਸ ਭਰਾ ਕੇ ਲਾਇਸੈਂਸ ਦੇ ਦਿੰਦੇ ਨੇ।
ਹੂੰ ਹੂੰ
ਅੱਛਾ।
ਉਹ ਲਾਇਸੈਂਸ ਲੈਣ ਤੋਂ ਬਾਅਦ ਫਿਰ ਤੁਸੀਂ ਆ ਸਰਟੀਫਿਕੇਸ਼ਨ ਵਾਲੇ ਪ੍ਰੋਗਰਾਮ 'ਚ ਆ ਜਾਂਦੇ ਹੋ ਵੀ ਬੀ ਹੁਣ ਤਿਆਰ ਕੀਤਾ ਤੇ ਇਹਨੂੰ ਵੇਚਣਾ ਵੀ ਹੈ।
ਹੂੰ
ਵੇਚਣ ਲਈ ਜਦੋਂ ਕਾਗਜ਼ ਤਿਆਰ ਹੋ ਗਏ ਤੇ ਫਿਰ ਉਹਨਾਂ ਨੂੰ ਲਾਵਾਂਗੇ ਤੇ ਤਾਂ ਵੇਚਾਂਗੇ ਅੱਗੇ।
ਹੂੰ ਹੂੰ ਬਿਲਕੁਲ ਬਿਲਕੁਲ ਗੱਲ ਸਹੀ।
ਹੂੰ ਬਿਲਕੁਲ ਬਿਲਕੁਲ, ਬਹੁਤ ਵਧੀਆ ਤੁਸੀਂ ਗੱਲ ਦੱਸ ਰਹੇ ਹੋ। ਅੱਛਾ ਡਾਕਟਰ ਸਾਹਿਬ, ਮੇਰੇ ਵੀ ਮਨ 'ਚ ਹੁਣ ਇੱਕ ਗੱਲ ਆ ਰਹੀ ਹੈ। ਜਦੋਂ ਕੋਈ ਕਿਸਾਨ ਵੀਰ ਨਾ, ਇੱਕ ਤਾਂ ਹੈਗਾ ਵੀ ਕਈ ਸ਼੍ਰੇਣੀਆਂ ਤੁਸੀਂ ਦੱਸੀਆਂ ਨਾ ਸਾਨੂੰ, ਸ਼੍ਰੇਣੀਆਂ ਵੀ ਵਿਸਥਾਰ ਨਾਲ ਦੱਸੋ ਕਿ ਕਿਹੜੀ ਕਿਹੜੀ ਸ਼੍ਰੇਣੀ ਦੀਆਂ ਦਾ ਬੀਜ ਹੁੰਦਾ ਆ, ਤੇ ਕਿਸਾਨ ਵੀਰ ਆਪ ਨੇ ਆਪਣੇ ਤੌਰ ਤੇ ਮਤਲਬ ਆਮ ਡਿਸਟ੍ਰੀਬਿਊਸ਼ਨ ਲਈ ਕਿਹੜੀ ਕਿਹੜੀ ਸ਼੍ਰੇਣੀ ਦਾ ਬੀਜ ਬੀਜ ਸਕਦਾ?
ਚੌਹਾਨ ਸਾਹਿਬ, ਇਹਦੇ ਵਿੱਚ ਸਭ ਤੋਂ ਪਹਿਲਾਂ ਤੇ ਜਿਹੜੀ ਗੱਲ ਹੈ ਸ਼੍ਰੇਣੀਆਂ ਦੀ, ਇਹਦੇ ਵਿੱਚ ਬੀਜ ਦੀਆਂ ਤਿੰਨ ਸ਼੍ਰੇਣੀਆਂ, ਮੁੱਢਲੀਆਂ ਸ਼੍ਰੇਣੀਆਂ ਆਪਾਂ ਕਹਿ ਸਕਦੇ ਹਾਂ।
ਹੂੰ ਜੀ ਜੀ ਜੀ
ਇੱਕ ਹੁੰਦੀ ਹੈ ਨਿਊਕਲੀਅਸ ਜਾਂ ਬਰੀਡਰ ਸੀਡ, ਠੀਕ ਹੈ।
ਜੀ।
ਉਸ ਤੋਂ ਬਾਅਦ ਉਸ ਤੋਂ ਜਿਹੜੇ ਫਸਲ ਤਿਆਰ ਹੁੰਦੀ ਹੈ, ਉਸ ਤੋਂ ਜਿਹੜੀ ਪੈਦਾਵਾਰ ਤਿਆਰ ਹੁੰਦੀ, ਉਹਨੂੰ ਅਸੀਂ ਫਾਊਂਡੇਸ਼ਨ ਬੀ ਕਹਿੰਦੇ। ਜਿਹੜੀ ਨਿਊਕਲੀਅਸ ਬਰੀਡਰ ਬੀਜ ਹੁੰਦਾ ਹੈ, ਇਹਦਾ ਜਿਹੜਾ ਇੱਥੇ ਟੈਗ ਲੱਗਦਾ ਸੀਡ ਸਰਟੀਫਿਕੇਸ਼ਨ ਦਾ, ਉਹ ਪੀਲੇ ਰੰਗ ਦਾ ਟੈਗ ਹੁੰਦਾ।
ਹੂੰ ਅੱਛਾ ਜੀ।
ਹਾਂਜੀ। ਉਹ ਤੋਂ ਜਿਹੜੀ ਫਸਲ ਤਿਆਰ ਹੁੰਦੀ ਹੈ, ਜਿਹਨੂੰ ਆਪਾਂ ਫਾਊਂਡੇਸ਼ਨ ਬੀ ਕਹਿੰਦੇ ਆ, ਉਹ 'ਤੇ ਅਸੀਂ ਚਿੱਟੇ ਰੰਗ ਦਾ ਟੈਗ ਲਾਉਂਦੇ
ਅੱਛਾ ਜੀ।
ਅੱਛਾ।
ਤਾਂ ਕਿ ਪਛਾਣ ਦੂਰੋਂ ਹੀ ਹੋ ਜੇ ਥੈਲਾ ਦੇਖ ਕੇ ਵੀ ਇਹ ਫਾਊਂਡੇਸ਼ਨ ਹੈ ਕਿ ਸਰਟੀਫਾਈਡ ਹੈ।
ਹੂੰ
ਜਿਹੜਾ ਹੁਣ ਫਾਊਂਡੇਸ਼ਨ ਬੀ ਬਣਿਆ, ਉਸ ਤੋਂ ਗਾਂਹ ਜਿਹੜਾ ਬੀ ਤਿਆਰ ਹੁੰਦਾ, ਉਹਨੂੰ ਅਸੀਂ ਸਰਟੀਫਾਈਡ ਬੀ ਕਹਿੰਦੇ।
ਹੂੰ
ਜਦੋਂ ਵੀ ਕਿਸੇ ਸਾਡੇ ਕਿਸਾਨ ਵੀਰ ਨੇ ਬੀਜ ਉਤਪਾਦਨ ਲਈ ਲਾਉਣਾ ਹੈ ਤਾਂ ਉਹਨੂੰ ਹਮੇਸ਼ਾ ਹੀ ਫਾਊਂਡੇਸ਼ਨ ਜਾਂ ਆਪਣਾ ਬਰੀਡਰ ਬੀ ਲਾਉਣਾ ਚਾਹੀਦਾ, ਕਿਉਂਕਿ ਸਰਟੀਫਾਈਡ ਬੀ ਬਣਾ ਕੇ ਉਹ ਤਾਂ ਹੀ ਵੇਚ ਸਕਦਾ।
ਹੂੰ ਹੂੰ
ਤੇ ਜਿਹੜਾ ਆਮ ਸਧਾਰਨ ਕਿਸਾਨ ਹੈ, ਉਹਦੇ ਲਈ ਹਮੇਸ਼ਾ ਉਹਨੂੰ ਚਾਹੀਦਾ ਵੀ ਸਰਟੀਫਾਈਡ ਬੀਜ ਲਾਵੇ। ਉਹਦਾ ਕਾਰਨ ਇਹ ਹੈ ਵੀ ਦੂਸਰਾ ਬੀਜ ਜਿਹੜਾ ਫਾਊਂਡੇਸ਼ਨ ਬੀਜ ਆ, ਉਹਦਾ ਮੁੱਲ ਥੋੜ੍ਹਾ ਜ਼ਿਆਦਾ ਹੁੰਦਾ ਤੇ ਕਿਸਾਨ ਨੇ ਤੇ ਜਿਣਸ ਦੇ ਤੌਰ ਤੇ ਲਾਉਣਾ ਹੈ ਵੀ ਝਾੜ ਚੰਗਾ ਹੋਵੇ, ਫਸਲ ਵਧੀਆ ਹੋਵੇ, ਉਹਨੇ ਕਿਹੜਾ ਬੀਜ ਬਣਾ ਕੇ ਵੇਚਣਾ, ਕਿਉਂਕਿ ਜੇ ਵੇਚਣਾ ਹੋਵੇ ਤਾਂ ਉਹਨੂੰ ਦੂਜਾ ਪ੍ਰੋਸੈਸ ਕਰਨਾ ਪੈਂਦਾ, ਜੇ ਚੰਗੀ ਫਸਲ ਲੈਣੀ ਹੈ ਤਾਂ ਉਹਨੂੰ ਸਰਟੀਫਾਈਡ ਬੀਜ ਲਾਉਣਾ ਪੈਂਦਾ।
ਹੂੰ
ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਇਹ ਤਿੰਨ ਸ਼੍ਰੇਣੀਆਂ 'ਚ ਆਪਾਂ ਲੈਂਦੇ ਹਾਂ। ਅਸੀਂ ਹਰ ਵਾਰੀ ਕਿਸਾਨ ਨੂੰ ਇੱਕ ਮੋਟੀਵੇਟ ਵੀ ਕਰਦੇ ਹਾਂ ਜਾਂ ਉਹਨੂੰ ਇਸ ਪਾਸੇ ਨੂੰ ਪ੍ਰੇਰਿਤ ਵੀ ਕਰਦੇ ਹਾਂ ਵੀ ਹਰ ਸਾਲ ਚਾਲੀ ਪ੍ਰਤੀਸ਼ਤ ਬੀਜ ਜਿਹੜਾ ਨਾ ਆਪਣਾ ਉਹ ਬਦਲਣਾ ਚਾਹੀਦਾ, ਨਵਾਂ ਸਰਟੀਫਾਈਡ ਬੀਜ ਲਾਉਣਾ ਚਾਹੀਦਾ, ਤਾਂ ਕਿ ਹੌਲੀ ਹੌਲੀ ਕ੍ਰੌਪ ਜਾਂ ਫਸਲ ਦੀ ਜਿਹੜੀ ਹੈ ਹੈਲਥ ਆ ਉਹ ਵਧੀਆ ਬਣੀ ਰਹੇ। ਸੋ ਆਮ ਕਿਸਾਨ ਨੂੰ ਜੇ ਫਸਲ ਲਈ ਲਾਉਣਾ ਤੇ ਉਹ ਸਰਟੀਫਾਈਡ ਲਾਵੇ, ਤੇ ਜੇ ਉਹਨਾਂ ਨੇ ਬੀਜ ਪੈਦਾਵਾਰ ਲਈ ਲਾਉਣਾ ਤਾਂ ਉਹਨੂੰ ਫਾਊਂਡੇਸ਼ਨ ਜਾਂ ਨਿਊਕਲੀਅਸ ਬੀਜ ਲਾਵੇ।
ਡਾਕਟਰ ਸਾਹਿਬ, ਇੱਕ ਗੱਲ ਹੋਰ ਦੱਸੋ ਮੈਨੂੰ, ਜਿਵੇਂ ਤੁਸੀਂ ਆ ਪਿੱਛੇ ਦੱਸਿਆ ਆ ਬਈ ਪੋਰਟਲ 'ਤੇ ਜਾ ਕੇ ਆਪਣਾ ਈਮੇਲ I D ਤੇ ਫਿਰ ਟੈਲੀਫੋਨ ਨੰਬਰ ਦੇ ਦੇਣਾ ਤੇ ਆਪਣੇ ਆਪ ਨੂੰ ਰਜਿਸਟਰਡ ਕਰਾਉਣਾ, ਤੁਹਾਨੂੰ ਲਾਇਸੈਂਸ ਮਿਲ ਜਾਏਗਾ। ਇਹ ਸਿਰਫ ਲਾਇਸੈਂਸ ਮਿਲਣ ਨਾਲ ਹੀ ਬੀਜ ਪ੍ਰਮਾਣਿਤ ਹੋ ਜਾਂਦਾ ਜਾਂ ਉਹ ਜਦੋਂ ਕਿਸਾਨ ਲਾਉਂਦਾ ਆ ਕਿ ਤੁਹਾਡੇ ਵੱਲੋਂ ਕੋਈ ਮੁਆਇਨੇ ਵੀ ਕੀਤੇ ਜਾਂਦੇ ਆ, ਟੈਸਟਿੰਗ ਵੀ ਕੀਤੀ ਜਾਂਦੀ ਆ ਤੇ ਫਿਰ ਸਰਟੀਫਿਕੇਟ ਮਿਲਦਾ ਵੀ ਹਾਂ ਹੁਣ ਇਹ ਬੀਜ ਤੁਸੀਂ ਜਿਹੜਾ ਇਸ ਸ਼੍ਰੇਣੀ ਦਾ ਆ ਇਹ ਆਪ ਲਾ ਸਕਦੇ ਆ ਜਾਂ ਇਹਨੂੰ ਬੀਜ ਦੇ ਤੌਰ ਤੇ ਵੇਚ ਸਕਦੇ ਆ?
ਹੂੰ
ਬੜਾ ਵਧੀਆ ਸਵਾਲ ਹੈ ਤੁਹਾਡਾ ਮਿੱਠਾ ਸਿੰਘ ਜੀ। ਸਭ ਤੋਂ ਪਹਿਲਾਂ ਜਦੋਂ ਕਿਸਾਨ ਸਾਡੀ ਵੈਬਸਾਈਟ ਦੇ ਉੱਤੇ ਇਹ ਆਪਣਾ ਦਰਜ ਕਰਾਉਂਦਾ ਵੀ ਮੈਂ ਫਲਾਣੇ ਖੇਤ ਫਲਾਣੀ ਥਾਂ ਤੇ ਇੰਨਾ ਬੀਜ ਲਾਇਆ, ਉਹਦੇ ਮੇਰੇ ਆ ਦਸਤਾਵੇਜ਼ ਨੇ ਜਿਵੇਂ ਟੈਗ ਵਗੈਰਾ ਨੇ, ਇਹ ਦਿੱਲੀ ਯੂਨੀਵਰਸਿਟੀ ਤੋਂ ਮੈਂ ਲਿਆਂਦਾ, ਕੁਛ ਮੈਂ ਪੰਤਨਗਰ ਤੋਂ ਲਿਆਂਦਾ।
ਹੂੰ
ਤੇ ਸਾਡਾ ਸਟਾਫ ਸਭ ਤੋਂ ਪਹਿਲਾਂ ਉਹ ਟੈਗ ਵੈਰੀਫਾਈ ਕਰਨ ਲਈ ਪੱਤਰ ਪਾ ਕੇ ਉਹਨਾਂ ਨੂੰ ਯੂਨੀਵਰਸਿਟੀਆਂ ਨੂੰ ਪੁੱਛਦਾ ਵੀ ਇਹ ਵਾਕਿਆ ਤੁਹਾਡੇ ਤੋਂ ਆਹ ਬੰਦਾ ਆਹ ਨਾਂ ਦਾ ਆ ਲੈ ਕੇ ਗਿਆ ਬੀਜ।
ਹੂੰ
ਜਦੋਂ ਉਹ ਅੱਗਿਓਂ ਕਹਿੰਦੇ ਨੇ, ਕਿਉਂਕਿ ਹਰ ਟੈਗ ਦੇ ਉੱਤੇ ਇੱਕ ਨੰਬਰ ਲੱਗਾ ਹੁੰਦਾ,
ਹੂੰ
ਹਾਂ ਹਾਂ
ਉਹ ਮਾਰਕੀਟ ਦੇ ਵਿੱਚ ਟੈਗ ਨਹੀਂ ਮਿਲਦੇ, ਉਹ ਸਿਰਫ ਸੰਸਥਾ ਹੀ ਦਿੰਦੀਆਂ ਨੇ, ਤੇ ਉਹ ਕਹਿੰਦੇ ਨੇ ਵੀ ਹਾਂ ਇਹ ਸਾਡੇ ਤੋਂ ਲੈ ਕੇ ਗਿਆ। ਤੇ ਉਸ ਤੋਂ ਬਾਅਦ ਅਗਲਾ ਸਟੈਪ ਕੀ ਹੁੰਦਾ, ਸਾਡਾ ਜਿਹੜਾ ਤਕਨੀਕੀ ਸਟਾਫ ਹੈ, ਸਾਡੇ ਸੀਡ ਸਰਟੀਫਿਕੇਸ਼ਨ ਅਸਿਸਟੈਂਟ ਜਾਂ ਸੀਡ ਸਰਟੀਫਿਕੇਸ਼ਨ ਅਫਸਰ, ਉਹ ਉਸ ਕਿਸਾਨ ਦੇ ਖੇਤ 'ਚ ਜਾਂਦੇ ਨੇ, ਉਹ ਜਾ ਕੇ ਉੱਥੇ ਬੀਜ ਦੇਖਦੇ ਨੇ ਵੀ ਇਹ ਬੀਜ ਵਾਕਿਆ ਲੱਗਿਆ ਹੋਇਆ, ਠੀਕ ਤਰੀਕੇ ਨਾਲ ਲੱਗਿਆ, ਜਿਹੜਾ ਇਹਨੇ ਸਮਾਂ ਸੀ ਢੁਕਵਾਂ ਸਮਾਂ ਸੀ ਲਾਉਣ ਦਾ ਇਹਨੇ ਉਦੋਂ ਲਾਇਆ, ਫਿਰ ਜਿਹੜਾ ਬੀਜ ਇਹਦੀ ਸਟੇਜ ਠੀਕ ਹੈ, ਉਹ ਸਾਰਾ ਕੁਝ ਮੁਆਇਨਾ ਕਰਕੇ ਸਾਨੂੰ ਰਿਪੋਰਟ ਕਰਦੇ ਨੇ ਵੀ ਹਾਂ ਜੀ ਇਹਨੇ ਬੀਜ ਲਾਇਆ ਤੇ ਠੀਕ ਲਾਇਆ। ਇੱਕ ਮੁਆਇਨਾ ਤੇ ਉਦੋਂ ਹੁੰਦਾ ਜੀ,
ਹੂੰ
ਮਤਲਬ ਇਹਦਾ ਬੀ ਵੀ ਉਹੀ ਆ ਤੇ ਢੰਗ ਵੀ ਠੀਕ ਆ।
ਢੰਗ ਵੀ ਠੀਕ।
ਹੂੰ ਹੂੰ
ਦੂਜਾ ਮੁਆਇਨਾ ਅਸੀਂ ਕਰਾਉਂਦੇ ਆ ਜੀ ਜਦੋਂ ਫਸਲ ਦੇ ਫੁੱਲ ਪੈਂਦੇ, ਉਦੋਂ ਇਹ ਹੁੰਦਾ ਉਹਦੇ ਵਿੱਚ ਕੋਈ ਨਦੀਨ ਨਾ ਆ ਗਿਆ ਹੋਵੇ, ਕੋਈ ਆਫ ਟਾਈਪ, ਆਫ ਟਾਈਪ ਦਾ ਮਤਲਬ ਵੀ ਸਾਰੇ ਬੂਟਿਆਂ ਦੀ ਹਾਈਟ ਇੱਕ ਬਰਾਬਰ ਹੈ,
ਅੱਛਾ।
ਉੱਚਾ ਨੀਵਾਂ ਬੂਟਾ ਨਾ ਆ ਜਾਵੇ ਕੋਈ।
ਉਹਦੇ ਵਿੱਚ ਉੱਚੇ ਜਿਹੜੇ ਬੂਟੇ ਨੇ ਜਾਂ ਆਫ ਦੂਜੇ ਜਾਂ ਨੀਵੇਂ ਨੇ, ਉਹਨਾਂ ਨੂੰ ਅਸੀਂ ਕਢਵਾ ਦਿੰਨੇ,
ਹੂੰ
ਅੱਛਾ,
ਕਿਉਂਕਿ ਉਹ ਬੀਜ ਤਿਆਰ ਹੋ ਰਿਹਾ ਜਿਹੜਾ ਅੱਗੇ ਜਾ ਕੇ ਲੱਗਣਾ, ਜੇ ਉਹਦੇ ਵੀ ਬੀਜ ਵਿੱਚ ਪੈ ਗਏ ਤਾਂ ਉਹ ਜਾ ਕੇ ਵਿੱਚ ਮਿਲਾਵਟ ਕਰੇਗਾ, ਖਰਾਬ ਕਰੇਗਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ,
ਸੋ ਉਹ ਦੂਜੇ ਮੁਆਇਨੇ ਦੇ ਉੱਤੇ ਸਾਡਾ ਸਟਾਫ ਜਾ ਕੇ ਉਹ ਸਾਰਾ ਕੁਝ ਕਢਾਉਂਦਾ, ਚੈੱਕ ਕਰਦਾ ਵੀ ਇਹਨਾਂ ਨੇ ਕੀਤਾ ਕਰਾਇਆ, ਉਦੋਂ ਸਾਡਾ ਦੂਜਾ ਮੁਆਇਨਾ ਹੁੰਦਾ। ਤੀਜਾ ਅਸੀਂ ਸਟਾਫ ਜਾਂਦਾ ਜਦੋਂ ਹਾਰਵੈਸਟਿੰਗ ਹੁੰਦੀ ਹੈ, ਜਦੋਂ ਵਾਢੀ ਹੁੰਦੀ ਹੈ।
ਹਾਂ ਹਾਂ ਹਾਂ
ਵਾਢੀ ਵੇਲੇ ਬੜਾ ਵਧੀਆ ਸਿਸਟਮ ਹੁੰਦਾ, ਹਰ ਪਾਸੇ ਤੋਂ ਜਿਹੜਾ ਖੇਤ ਹੈ ਉਹਦਾ ਕੁਝ ਹਿੱਸਾ ਅਸੀਂ ਕਿਸਾਨ ਨੂੰ, ਜਿਹੜਾ ਸਾਡਾ ਬੀਜ ਉਤਪਾਦਕ ਹੈ, ਉਹਨੂੰ ਇਹ ਸਮਝਾਉਂਦੇ ਆ ਵੀ ਇਹਨੂੰ ਤੁਸੀਂ ਕੱਟ ਕੇ ਅਲੱਗ ਪਾ ਦਿਓ, ਇਹਨੂੰ ਬੀਜ ਲਈ ਨਾ ਵਰਤੋ,
ਹੂੰ
ਹਾਂ
ਕਿਉਂਕਿ ਉਹ ਨਾਲ ਦੇ ਖੇਤ ਨਾਲੋਂ ਪੋਲੀਨੇਸ਼ਨ ਹੋਣ ਦਾ ਡਰ ਹੁੰਦਾ, ਹੋਰ ਚੀਜ਼ਾਂ ਦਾ ਡਰ ਹੁੰਦਾ, ਉਹਨੂੰ ਫਸਲ ਦੇ ਤੌਰ ਤੇ ਵਰਤ ਲਓ।
ਹਾਂ ਹਾਂ
ਜਿਹੜਾ ਸਾਰੇ ਪਾਸੇ ਇੱਕ ਬਰਾਬਰ ਕੱਟ ਕੇ ਜਿਹੜਾ ਵਿੱਚ ਬਚ ਜਾਂਦਾ, ਉਹ ਇਕੱਠਾ ਕਰਨ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਇਹ ਵੀ ਰਾਏ ਦਿੰਦੇ ਆ ਵੀ ਇਹ ਸਾਫ਼ ਸੁਥਰੇ ਤਰੀਕੇ ਨਾਲ ਚੰਗੀ ਮਸ਼ੀਨ ਸਾਫ਼ ਕਰਕੇ ਤੇ ਇਹਨੂੰ ਵਿੱਚੋਂ ਕਟਾਓ ਤੇ ਇਹਨੂੰ ਸਾਂਭੋ, ਤਾਂ ਕਿ ਇਹਦੇ ਵਿੱਚ ਦੂਜੀ ਕੋਈ ਹੋਰ ਵੈਰਾਈਟੀ ਨਾ ਮਿਕਸ ਹੋ ਜੇ।
ਠੀਕ।
ਇਹ ਸਾਡੀ ਤੀਜਾ ਮੁਆਇਨਾ ਹੁੰਦਾ।
ਹਾਂ, ਕਿਆ ਬਾਤ।
ਬਾਰ-ਬਾਰ ਸਮੇਂ-ਸਮੇਂ ਤੇ ਜਾਂਦੇ ਆ ਜੀ, ਹਨਾ?
ਮੈਂ ਉਹੀ ਕਹਿੰਦਾ ਵੀ ਮੈਂ ਲਾਇਸੈਂਸ ਲੈ ਕੇ ਵਿੱਚ ਬੀਜੀ ਕੁਝ ਹੋਰ ਜਾਵਾਂ, ਹੈ ਨਾ? ਉਹਨਾਂ ਨੇ ਮੁਆਇਨਾ ਕਰਨਾ ਆ ਤਾਂ ਕਹਿਣਾ ਵੀ ਹੁਣ ਇਹ ਬੀ ਠੀਕ ਆ।
ਅੱਛਾ ਡਾਕਟਰ ਸਾਹਿਬ, ਇਹ ਤੋਂ ਵੀ ਪਹਿਲਾਂ ਮੈਂ ਤੁਹਾਨੂੰ ਇੱਕ ਹੋਰ ਗੱਲ ਪੁੱਛਾਂ ਵੀ ਦੁਕਾਨ ਤੇ ਜਦੋਂ ਅਸੀਂ ਜਾਣਾ ਵੀ ਮੈਂ ਬੀਜ ਦਾ ਉਤਪਾਦਨ ਕਰਨਾ, ਮੈਨੂੰ ਫਾਊਂਡੇਸ਼ਨ ਬੀਜ ਦੇ ਦੇ, ਚਿੱਟਾ ਬੀਜ ਟੈਗ ਦੇਖ ਕੇ ਕਿਸਾਨ ਵੀ ਲੈ ਆ, ਇਹ ਕਿਵੇਂ ਪਤਾ ਲੱਗੂ ਵੀ ਚਿੱਟਾ ਟੈਗ ਜਿਹੜਾ ਉਹਨੇ ਦਿੱਤਾ ਸਾਨੂੰ ਇਹ ਸ਼ੁੱਧ ਹੀ ਹੈ ਵੀ ਇਹ ਵਾਕਈ ਸਰਟੀ ਜਿਹੜਾ ਫਾਊਂਡੇਸ਼ਨ ਬੀਜ ਆ ਤੁਹਾਡੇ ਮਹਿਕਮੇ ਵੱਲੋਂ ਪ੍ਰਮਾਣਿਤ ਕੀਤਾ ਹੋਇਆ?
ਦੇਖੋ ਜੀ, ਫਾਊਂਡੇਸ਼ਨ ਬੀਜ ਜਦੋਂ ਉਹਨੇ ਲਿਆਂਦਾ, ਲਿਆ ਕੇ ਉਹਨੇ ਸਾਡੇ ਕੋਲ ਅਪਲਾਈ ਕਰਨਾ, ਜਦੋਂ ਕਿਸਾਨ ਨੇ ਬੀਜ ਬਣਾਉਣਾ।
ਹੂੰ ਹੂੰ
ਫਾਊਂਡੇਸ਼ਨ ਬੀਜ ਆਮ ਕਰਕੇ ਕਿਸਾਨ ਫਸਲ ਵਾਸਤੇ ਨਹੀਂ ਵਰਤਦੇ, ਉਹ ਫਸਲ ਵਾਸਤੇ ਸਰਟੀਫਾਈਡ ਬੀਜ ਵਰਤਦੇ।
ਹੂੰ ਹੂੰ
ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਸ਼ੁੱਧਤਾ ਬਰਕਰਾਰ ਰੱਖਣ ਲਈ ਵਿੱਚੋਂ ਜੇ ਕੋਈ ਨਕਲੀ ਬੀਜ ਜਾਂ ਕੋਈ ਮਾੜਾ ਬੀਜ ਜਾਂ ਕੋਈ ਨਕਲੀ ਟੈਗ ਕੱਢਦਾ, ਉਹਨੂੰ ਖਤਮ ਕਰਨ ਲਈ, ਬਾਹਰ ਕੱਢਣ ਲਈ ਭਾਰਤ ਸਰਕਾਰ ਨੇ Q R code system introduce ਕਰ ਦੇਣ ਲੱਗੇ।
ਓਕੇ।
ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਵੀਰ ਕਿਤੋਂ ਵੀ ਜਿਹੜਾ ਬੈਗ ਲਿਆਉਣਗੇ, ਉਹਨੂੰ ਆਪਣੇ ਮੋਬਾਈਲ ਦੇ ਨਾਲ ਸਕੈਨ ਕਰਕੇ ਉਹ ਪਤਾ ਕਰ ਸਕਣਗੇ ਵੀ ਇਹ ਅਸਲੀ ਹੈ ਕਿ ਨਕਲੀ ਹੈ, ਉਹ ਕਿੱਥੋਂ ਚੱਲਿਆ, ਕਿਹਨੇ ਲਾਇਆ, ਕੀ ਪਾਸ ਹੋਇਆ, ਕੀ ਕੀਤਾ, ਉਹਦੀ ਸਾਰੀ ਹਿਸਟਰੀ ਉਹਦੇ ਵਿੱਚ ਹੋਏਗੀ।
ਹੂੰ
ਅੱਛਾ ਜੀ,
ਹੂੰ ਹੂੰ
ਹਾਂਜੀ, ਸੋ ਇਸ ਕਰਕੇ ਆਹ ਤੁਹਾਡਾ ਜਿਹੜਾ ਸਵਾਲ ਹੈ, ਇਹ ਮਸਲਾ ਉਹਦੇ ਨਾਲ ਹੱਲ ਹੋ ਜਾਏਗਾ, ਕੋਈ ਕਿਸੇ ਨੂੰ ਸ਼ੰਕਾ ਨਹੀਂ ਰਹੇਗੀ।
ਉਹ ਆਪਣੇ ਪਿੰਡ ਵਾਲਾ ਸੰਤਾ ਸੀ ਨਾ, ਉਹ ਲਿਆਇਆ ਸੀ ਬੀਜ, ਉਹ ਕਹਿੰਦਾ ਟੈਗ ਵੀ ਮਹਿਕਮੇ ਨੇ ਕਿਹਾ ਸਾਂਭ ਕੇ ਰੱਖਿਓ।
ਅੱਛਾ ਅੱਛਾ, ਉਹ ਤੇ ਦੱਸਿਆ ਹੀ ਆ।
ਉਹਨੇ ਮੈਨੂੰ ਦਿਖਾਇਆ, ਉਹਦੇ ਪਿੱਛੇ ਮਹਿਕਮੇ ਦੀ ਸਾਈਨ ਵੀ ਸੀ, ਮੋਹਰ ਲਾ ਕੇ ਹੋਏ ਹੋਏ।
ਕਿਆ ਬਾਤ।
ਮੈਂ ਕਿਹਾ ਵੀ ਆਹ ਤਾਂ ਵਾਕਈ ਜੇ ਮਹਿਕਮੇ ਦੀ ਮੋਹਰ ਲੱਗੀ ਆ ਤੇ ਪੱਕਾ ਬੀਜ ਤਾਂ ਸ਼ੁੱਧ ਹੀ ਆ ਇਹ, ਹੈਨਾ?
ਹਾਂ ਦੇਖੋ,
ਉਹ ਬੀਜ ਦੇ ਉੱਤੇ ਇੱਕ ਨੰਬਰ ਦਿੱਤਾ ਹੁੰਦਾ ਜੀ।
ਹਾਂਜੀ,
ਸਾਡਾ ਜਿਹੜਾ ਬੀਜ ਪ੍ਰਮਾਣਨ ਅਫਸਰ ਜਾਂ ਸਹਾਇਕ ਮੌਕੇ ਤੇ ਜਾ ਕੇ ਜਦੋਂ ਇਹ ਬੀਜ ਵੱਢਿਆ ਜਾਂਦਾ, ਜਿਹੜੀ ਆਪਾਂ ਗੱਲ ਕਰ ਰਹੇ ਸੀ ਵੀ ਵੱਢ ਕੇ ਇਹ ਚਲੇ ਜਾਂਦਾ ਉਹਨਾਂ ਦੀ ਫੈਕਟਰੀ 'ਚ, ਉੱਥੇ ਉਹ ਆਪਣੀ ਦੇਖ ਰੇਖ 'ਚ ਉਹਦੀ ਸਾਫ਼ ਸਫਾਈ ਕਰਾਉਂਦਾ, ਇੱਕ ਸਾਰਤਾ ਕਢਾਉਂਦਾ, ਗ੍ਰੇਡਿੰਗ ਕਰਦੇ ਆ।
ਗ੍ਰੇਡਿੰਗ ਕਹਿ ਲਈਏ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿ ਦਿੰਦੇ ਹਾਂ।
ਹਾਂਜੀ, ਇੰਗਲਿਸ਼ ਗ੍ਰੇਡਿੰਗ ਕਰਦੇ। ਉਸ ਤੋਂ ਬਾਅਦ ਅਸੀਂ ਉਹਦਾ ਸੈਂਪਲ ਲੈਂਦੇ ਹਾਂ ਵੀ ਇਹ ਸਾਰੇ ਜਿਹੜੇ ਪੈਮਾਨੇ ਨੇ ਇਹ ਪੂਰੇ ਉਤਰ ਰਿਹਾ ਉਹਨਾਂ ਤੇ। ਉਹ ਸੈਂਪਲ ਜਦੋਂ ਪਾਸ ਹੋ ਕੇ ਆ ਜਾਂਦਾ ਲੈਬੋਰਟਰੀ ਤੋਂ, ਉਸ ਤੋਂ ਬਾਅਦ ਉਹਦੀ ਪੈਕਿੰਗ ਹੁੰਦੀ ਹੈ।
ਹਾਂ ਹਾਂ
ਹੂੰ
ਜਦੋਂ ਪੈਕਿੰਗ ਹੁੰਦੀ, ਜਿਹੜਾ ਟੈਗ ਦੀ ਆ ਗੱਲ ਕਰ ਰਹੇ ਨੇ ਚੌਹਾਨ ਸਾਹਿਬ, ਉਹ ਟੈਗ ਉਦੋਂ ਉਹ ਜਿਹੜਾ ਸਾਡਾ ਅਫਸਰ ਹੈ ਉਹ ਬੋਰੀ ਦੇ ਨਾਲ ਸਿਉਂਦਾ ਖਲੋ ਕੇ, ਉਹਦੇ ਉੱਤੇ ਆਪਣੇ ਸਾਈਨ ਕਰਦਾ ਤਾਂ
ਅੱਛਾ, ਕਿਆ ਬਾਤ।
ਅੱਛਾ।
ਕਿ ਵੀ ਇਹ ਗਲਤ ਪਾਸੇ ਨਾ ਵਰਤਿਆ ਜਾਵੇ, ਕੋਈ ਗਲਤ ਚੀਜ਼ ਨਾ ਇਹਦੇ ਵਿੱਚ ਪੈ ਜੇ।
ਹਾਂ ਹਾਂ,
ਹੂੰ
ਇਸ ਤਰ੍ਹਾਂ ਉਹਦਾ ਸ਼ੁੱਧਤਾ ਤੇ ਸਾਰੀ ਚੀਜ਼ ਦਾ ਪੂਰਾ ਧਿਆਨ ਰੱਖਿਆ ਜਾਂਦਾ।
ਦੇਖੋ ਜੀ, ਗੱਲ ਇਹ ਆ, ਧਿਆਨ ਜੇ ਮਹਿਕਮਾ ਰੱਖਦਾ ਤੇ ਧਿਆਨ ਸਾਨੂੰ ਵੀ ਰੱਖਣਾ ਚਾਹੀਦਾ, ਬਈ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਜੇ ਅਸੀਂ ਪ੍ਰਮਾਣਿਤ ਬੀਜ ਜਿਹੜਾ ਅਸੀਂ ਅੱਗੋਂ ਦੇਣਾ ਆ ਜਾਂ ਆਪ ਬੀਜਣਾ ਆ, ਤੇ ਮੁਆਇਨਾ ਕਰਨਾ ਮਹਿਕਮੇ ਵਾਲਿਆਂ ਨੇ, ਉਹ ਸਹੀ ਤਾਂ ਹੀ ਹੋਏਗਾ ਜੇ ਆਪਾਂ ਉਹ ਉਹਨਾਂ ਗੱਲਾਂ ਵੱਲ ਪੂਰਾ ਉਤਰਾਂਗੇ, ਉਹ ਵੀ ਕਿਹੜੀਆਂ-ਕਿਹੜੀਆਂ ਗੱਲਾਂ ਦਾ ਅਸੀਂ ਧਿਆਨ ਰੱਖੀਏ ਤਾਂ ਕਿ ਉਹ ਬੀਜ 'ਚ ਕੋਈ ਨੁਕਸਾਨ ਨਾ ਹੋਵੇ, ਕੋਈ ਨੁਕਸ ਨਾ ਪੈ ਜਾਵੇ, ਤਾਂ ਕਿ ਉਹ ਪੂਰਾ ਉਹ ਪੂਰੇ ਨੰਬਰਾਂ ਦੇ ਪਾਸ ਹੋਵੇ,
ਹੂੰ ਬਿਲਕੁਲ ਰੱਖਣਾ ਚਾਹੀਦਾ। ਹੂੰ ਹਾਂ ਹਾਂ ਹੂੰ। ਮੈਂ ਇੱਕ ਹੋਰ ਗੱਲ ਡਾਕਟਰ ਸਾਹਿਬ ਨੂੰ ਪੁੱਛਣੀ ਚਾਹੁੰਦਾ। ਡਾਕਟਰ ਸਾਹਿਬ, ਮੰਨ ਲਓ ਮੈਂ ਬੀਜ ਬੀਜ ਲਿਆ ਲੈ ਕੇ ਸਰਟੀਫਾਈਡ ਵੀ ਮੈਂ ਅੱਗੇ ਵੇਚੂੰਗਾ, ਫਾਊਂਡੇਸ਼ਨ ਬੀਜ ਲੈ ਕੇ ਬੀਜ ਲਿਆ, ਮੁੜ ਕੇ ਮੈਂ ਤੁਹਾਨੂੰ ਨਹੀਂ ਦੇਣਾ ਚਾਹੁੰਦਾ, ਮੈਂ ਚਾਹੁੰਦਾ ਮੈਂ ਆਪ ਹੀ ਵੇਚ ਲੂੰ, ਮੈਂ ਵੇਚ ਸਕਦਾ ਉਹ ਆਪ?
ਤੁਸੀਂ ਉਦੋਂ ਤੱਕ ਨਹੀਂ ਵੇਚ ਸਕਦੇ ਜਦੋਂ ਤੱਕ ਤੁਸੀਂ ਖੇਤੀਬਾੜੀ ਵਿਭਾਗ ਤੋਂ ਲਾਇਸੈਂਸ ਨਾ ਲਓ, ਤੇ ਉਹਨੂੰ ਤੁਸੀਂ ਬੀਜ ਕਹਿ ਕੇ ਉਦੋਂ ਵੇਚ ਸਕਦੇ ਹੋ ਜੇ ਉਹ ਪ੍ਰਮਾਣਿਤ ਕੀਤਾ ਹੋਵੇ, ਸਰਟੀਫਾਈਡ ਬੀਜ, ਉਹ ਤਾਂ ਮੰਨਿਆ ਜਾਊ, ਸਾਡਾ ਟੈਗ ਉੱਤੇ ਲਗਾਊ।
ਹਾਂ, ਦੇਖਿਆ ਜੀ।
ਸਾਈਨ ਵੀ ਹੋਏ ਹੋਣਗੇ।
ਆ ਸਾਈਨ ਵੀ ਹੋਣਗੇ।
ਹਾਂ,
ਇਹ ਨਹੀਂ ਹੈਗਾ ਵੀ ਤੁਸੀਂ ਕਹੀ ਜੋ ਵੀ ਮੈਂ ਲਿਖ ਕੇ ਲਾਤਾ ਵੀ ਪ੍ਰਮਾਣਿਤ ਬੀਜ ਇੱਥੇ ਮਿਲਦੇ ਹਨ, ਐਦਾਂ ਨਹੀਂ
ਬਿਲਕੁਲ ਸਹੀ,
ਬਿਲਕੁਲ ਬਿਲਕੁਲ ਜੀ, ਬਿਲਕੁਲ
ਹੋਣਾ। ਉਹ ਬਕਾਇਦਾ ਤੌਰ ਤੇ ਲਾਇਸੈਂਸ ਤੇ ਲੈਣਾ ਹੀ ਲੈਣਾ, ਸਰਟੀਫਿਕੇਟ ਵੀ ਲੈਣਾ ਪੈਣਾ ਹੈ ਇਹਨਾਂ ਕੋਲੋਂ, ਹੈ
ਬਿਲਕੁਲ।
ਬਿਲਕੁਲ ਜੀ, ਬਿਲਕੁਲ
ਨਾ? ਡਾਕਟਰ ਸਾਹਿਬ, ਕਿਹੜੀਆਂ ਕਿਹੜੀਆਂ ਮੁੱਖ ਗੱਲਾਂ ਨੇ ਧਿਆਨ ਰੱਖੀਏ ਵੀ ਤਾਂ ਕਿ ਜਿਹੜਾ ਅਸੀਂ ਬੀਜ ਪ੍ਰਮਾਣਿਤ ਬੀਜਣਾ ਹੈ ਉਹ ਬਿਲਕੁਲ ਠੀਕ ਹੋਵੇ, ਵੀ ਅਸੀਂ ਉਹਨਾਂ ਗੱਲਾਂ ਦਾ ਵੀ ਧਿਆਨ ਰੱਖੀਏ, ਆਮ ਫਸਲ ਨਾਲੋਂ ਕਿੰਨਾ ਕੁ ਵੱਖਰਾ ਹੈ?
ਦੇਖੋ ਜੀ, ਜੇ ਤਾਂ ਕਿਸਾਨ ਦੇ ਮਾਪਦੰਡਾਂ ਨਾਲ ਦੇਖੀਏ ਤਾਂ ਸਿਰਫ ਇਹ ਧਿਆਨ ਰੱਖਣਾ ਵੀ ਇਹਦੇ 'ਚ ਮਿਕਸਿੰਗ ਨਾ ਹੋਵੇ, ਮਾੜਿਆ ਜੇ ਵਿੱਚ ਕੋਈ ਨਦੀਨ ਆ ਗਿਆ ਉਹਨੂੰ ਕੱਢ ਦਿੱਤਾ ਜਾਵੇ, ਆਫ ਟਾਈਪ ਕੱਢ ਦਿੱਤੇ ਜਾਣ, ਨਾਲ ਦੇ ਖੇਤ ਤੋਂ ਬਕਾਇਦਾ ਦੂਰੀ ਬਣਾ ਕੇ ਰੱਖੀ ਜਾਵੇ। ਦੇਖੋ, ਇਹ ਚੀਜ਼ਾਂ ਦੇ ਨਾਲ ਆਉਣ ਵਾਲੀ ਫਸਲ ਦਾ ਭਵਿੱਖ ਡਿਪੈਂਡ ਕਰਦਾ।
ਬਿਲਕੁਲ ਜੀ, ਬਿਲਕੁਲ।
ਜਿਹੜਾ ਬੀਜ ਤਿਆਰ ਹੋਣਾ ਹੈ, ਜਿਹਦੇ 'ਚ ਨਦੀਨ ਵਗੈਰਾ ਅਸੀਂ ਸਾਰਾ ਕੁਝ ਕੱਢ ਦਿਆਂਗੇ, ਸਾਰਾ ਕੁਝ ਟਾਈਮ ਤੇ ਉਹਨੂੰ ਸੋਇੰਗ ਕਰਾਂਗੇ, ਸਮੇਂ ਤੇ ਉਹਦੀ ਹਾਰਵੈਸਟਿੰਗ ਕਰਾਂਗੇ, ਉਹ ਤਾਂ ਹੀ ਚੀਜ਼ ਵਧੀਆ ਬਣੂਗੀ ਜੇ ਉਹਦਾ ਸਾਰਾ ਮਾਪਦੰਡ ਪੂਰੇ ਹੋਣਗੇ।
ਹਾਂ,
ਇਹ ਜਿਹੜੇ ਮਾਪਦੰਡ ਨੇ ਇਹ ਕੋਈ ਆਮ ਮਾਪਦੰਡ ਨਹੀਂ ਹੈ, ਇਹ ਭਾਰਤ ਸਰਕਾਰ ਵੱਲੋਂ ਸੀਡ ਐਕਟ ਦੇ ਤਹਿਤ ਇੱਕ ਨਿਰਧਾਰਤ ਕੀਤੇ ਗਏ ਮਾਪਦੰਡ ਨੇ ਜਿਹੜੇ
ਅੱਛਾ ਅੱਛਾ,
ਹੂੰ
ਖੇਤੀ ਮਾਹਰਾਂ ਨੇ ਬਣਾਏ ਹੋਏ ਨੇ।
ਜੀ ਜੀ, ਬਿਲਕੁਲ ਗੱਲ ਸਹੀ ਆ।
ਹੂੰ ਬਿਲਕੁਲ ਬਿਲਕੁਲ
ਮਤਲਬ ਇਹ ਆ ਵੀ ਇਹ ਥੋੜ੍ਹੀ ਜਿਹੀ ਮਿਹਨਤ ਵੱਧ ਕਰਨੀ ਪੈਣੀ ਆ ਜੇ ਮੁਨਾਫਾ ਲੈਣਾ, ਜੇ ਆਪਣਾ ਖੀਸਾ ਭਰਨਾ।
ਬਿਲਕੁਲ ਜੀ, ਬਿਲਕੁਲ।
ਬਾਕੀ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਨਹੀਂ ਸਮਝ ਆਉਂਦੀ ਮਹਿਕਮੇ ਕੋਲ ਜਾਓ, ਉਹ ਤੁਹਾਨੂੰ ਸਾਰਾ ਕੁਝ ਜਿਹੜਾ ਨਾ ਉਹ ਦੱਸਣਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਗੱਲ ਆ ਗਈ ਜੀ ਮੌਸਮ ਦੀ।
ਅੱਜ ਥੋੜੇ ਛਿੱਟੇ ਪਏ ਆ ਕਈ ਥਾਵਾਂ ਤੇ, ਤੇ ਤਾਪਮਾਨ ਜਿਹੜਾ ਉਹ ਪਿਛਲੇ ਚੌਵੀ ਘੰਟਿਆਂ 'ਚ ਕਿਸ ਤਰੀਕੇ ਦਾ ਰਿਹਾ ਆ ਉਹ ਦੱਸ ਦਿੰਨੇ ਆ ਵੀ ਵੱਧ ਤੋਂ ਵੱਧ ਜਲੰਧਰ ਦੇ ਵਿੱਚ ਜਿਹੜਾ ਤਾਪਮਾਨ ਪਿਛਲੇ ਚੌਵੀ ਘੰਟਿਆਂ 'ਚ ਰਿਹਾ ਉਹ ਸੀ ਇਕੱਤੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਪੱਚੀ ਦਸ਼ਮਲਵ ਇੱਕ।
ਅੱਛਾ ਅੱਛਾ ਅੱਛਾ, ਦੱਸ ਦਿਓ ਫਿਰ ਸਾਨੂੰ ਜੀ ਮੌਸਮ ਦਾ ਹਾਲ ਦੱਸ ਦਿਓ। ਅੱਛਾ ਜੀ।
ਗੁਰਦਾਸਪੁਰ 'ਚ ਬੱਤੀ ਦਸ਼ਮਲਵ ਪੰਜ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਤੇਈ ਡਿਗਰੀ ਸੈਲਸੀਅਸ। ਫਿਰੋਜ਼ਪੁਰ 'ਚ ਬੱਤੀ ਵੱਧ ਤੋਂ ਵੱਧ ਤੇ ਪੱਚੀ ਦਸ਼ਮਲਵ ਪੰਜ ਘੱਟ ਤੋਂ ਘੱਟ। ਪਟਿਆਲਾ 'ਚ ਵੱਧ ਤੋਂ ਵੱਧ ਤੀਹ ਦਸ਼ਮਲਵ ਚਾਰ ਤੇ ਘੱਟ ਤੋਂ ਘੱਟ ਚੌਵੀ ਦਸ਼ਮਲਵ ਅੱਠ ਡਿਗਰੀ ਸੈਲਸੀਅਸ। ਅੰਮ੍ਰਿਤਸਰ 'ਚ ਬੱਤੀ ਦਸ਼ਮਲਵ ਇੱਕ ਤੇ ਪੱਚੀ ਦਸ਼ਮਲਵ ਛੇ ਤੇ ਬਠਿੰਡਾ 'ਚ ਜਿਹੜਾ ਤਾਪਮਾਨ ਪਿਛਲੇ ਚੌਵੀ ਘੰਟਿਆਂ 'ਚ ਰਿਹਾ ਉਹ ਇਹ ਹੈ ਜੀ ਕਿ ਵੱਧ ਤੋਂ ਵੱਧ ਚੌਂਤੀ ਤੇ ਘੱਟ ਤੋਂ ਘੱਟ ਪੱਚੀ ਡਿਗਰੀ ਸੈਲਸੀਅਸ।
ਹੂੰ
ਇਹ ਤੇ ਸੀ ਜੀ ਤਾਪਮਾਨ। ਮੌਸਮ ਅੱਜ ਜਿਵੇਂ ਛਿੱਟੇ ਪੈ ਗਏ ਪੈ ਗਏ, ਆਉਣ ਵਾਲੇ ਚੌਵੀ ਘੰਟਿਆਂ 'ਚ ਮੌਸਮ ਜਿਹੜਾ ਇਹ ਖੁਸ਼ਕ ਰਹਿਣ ਦੀ ਸੰਭਾਵਨਾ ਹੈ।
ਅੱਛਾ ਜੀ, ਠੀਕ ਹੈ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਸਾਡੇ ਪ੍ਰੋਗਰਾਮ ਦੇ ਮੁਤਲਕ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ। ਪ੍ਰੋਗਰਾਮ Mera Pind Mere Khet, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ। ਇਹ ਜਿਹੜਾ ਅੱਜ ਦਾ ਵਿਸ਼ਾ ਸੀ ਨਾ, ਇਹਦੇ ਬਾਰੇ ਥੋੜ੍ਹਾ ਘੋਖਣਾ ਆਪਣੇ ਆਪ ਦੇ ਵਿੱਚ ਬਹੁਤ ਲਾਹੇਵੰਦ ਕਿੱਤਾ ਹੈ। ਖਾਸ ਕਰਕੇ ਸਾਡੇ ਜਿਹੜੇ ਨੌਜਵਾਨ ਕਿਸਾਨ ਹੈਗੇ ਨੇ, ਇਹ ਆਪਣਾ ਕਿੱਤਾ ਵਧੀਆ ਤਰੀਕੇ ਨਾਲ ਕਰਨਗੇ, ਘਰ ਬੈਠ ਕੇ ਵੱਧ ਮੁਨਾਫਾ ਵੀ ਕਮਾਉਣਗੇ ਤੇ ਤਰੱਕੀ ਵੀ ਕਰਨਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਵੇਖਦੇ ਰਹੋ DDPunjabi. ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਜੈ ਹਿੰਦ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬੁਲਾਇਆ। ਜੈ ਹਿੰਦ।
ਮੈਂ ਉਹ ਜ਼ਰੂਰੀ ਬਹੁਤ ਸੀਗਾ ਵੀ ਕਈ ਵਾਰ।